ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 16ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 16ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਭਾਗ ਵਿੱਚ
ਇਸ ਭਾਗ ਵਿੱਚ
ਨਾਨਕ ਜੀ ਦੁਆਰਾ ਸਾਧੂ ਨੂੰ ਮੁੰਦਰੀ ਅਤੇ ਲੋਟਾ ਦਾਨ ਕਰਨ ਬਾਰੇ ਅਤੇ ਬਾਬਾ ਮਹਿਤਾ ਕਾਲੂ ਜੀ ਦੀ ਨਾਰਾਜ਼ਗੀ, ਰਾਏ ਬੁਲਾਰ ਜੀ ਦਾ ਮਹਿਤਾ ਕਾਲੂ ਜੀ ਨੂੰ ਸਮਝਾਉਣਾ ਅਤੇ ਨਾਨਕ ਜੀ ਦਾ ਆਪਣੀ ਭੈਣ ਨਾਨਕ ਜੀ ਕੋਲ ਜਾਣ ਬਾਰੇ ਜ਼ਿਕਰ ਹੈ।
ਨਾਨਕ ਜੀ ਦੁਆਰਾ ਸਾਧੂ ਨੂੰ ਮੁੰਦਰੀ ਅਤੇ ਲੋਟਾ ਦਾਨ ਕਰਨ ਬਾਰੇ ਅਤੇ ਬਾਬਾ ਮਹਿਤਾ ਕਾਲੂ ਜੀ ਦੀ ਨਾਰਾਜ਼ਗੀ, ਰਾਏ ਬੁਲਾਰ ਜੀ ਦਾ ਮਹਿਤਾ ਕਾਲੂ ਜੀ ਨੂੰ ਸਮਝਾਉਣਾ ਅਤੇ ਨਾਨਕ ਜੀ ਦਾ ਆਪਣੀ ਭੈਣ ਨਾਨਕ ਜੀ ਕੋਲ ਜਾਣ ਬਾਰੇ ਜ਼ਿਕਰ ਹੈ।
ਬੇਬੇ ਨਾਨਕੀ ਜੀ ਦੇ ਸਹੁਰੇ ਜਾਣ ਤੋਂ ਬਾਅਦ ਨਾਨਕ ਜੀ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਹਨ, ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਅੱਗੇ ਦੀ ਕਥਾ ਸੁਣਾਉਂਦੇ ਹਨ।
ਬੇਬੇ ਨਾਨਕੀ ਜੀ ਦੇ ਸਹੁਰੇ ਜਾਣ ਤੋਂ ਬਾਅਦ ਨਾਨਕ ਜੀ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਹਨ, ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਅੱਗੇ ਦੀ ਕਥਾ ਸੁਣਾਉਂਦੇ ਹਨ।
ਇਸ ਤੋਂ ਬਾਅਦ ਨਾਨਕ ਜੀ ਜੋਗੀਆਂ ਦੀ ਤਰ੍ਹਾਂ ਘਰ ਵਿੱਚ ਬੈਠੇ ਰਹਿੰਦੇ ਹਨ, ਪਰਮਾਤਮਾ ਵਿੱਚ ਧਿਆਨ ਜੋੜ ਕੇ।
ਇਸ ਤੋਂ ਬਾਅਦ ਨਾਨਕ ਜੀ ਜੋਗੀਆਂ ਦੀ ਤਰ੍ਹਾਂ ਘਰ ਵਿੱਚ ਬੈਠੇ ਰਹਿੰਦੇ ਹਨ, ਪਰਮਾਤਮਾ ਵਿੱਚ ਧਿਆਨ ਜੋੜ ਕੇ।
ਇਸ ਤਰ੍ਹਾਂ ਦੁਨੀਆਂ ਦੇ ਕੰਮਾਂ ਤੋਂ ਨਿਰਲੇਪ ਹੋ ਕੇ ਉਹ ਇੱਕ ਰਸ ਪਰਮੇਸ਼ਰ ਦੀ ਭਗਤੀ ਕਰਦੇ ਹਨ।
ਇਸ ਤਰ੍ਹਾਂ ਦੁਨੀਆਂ ਦੇ ਕੰਮਾਂ ਤੋਂ ਨਿਰਲੇਪ ਹੋ ਕੇ ਉਹ ਇੱਕ ਰਸ ਪਰਮੇਸ਼ਰ ਦੀ ਭਗਤੀ ਕਰਦੇ ਹਨ।
ਜਿਵੇਂ ਰਾਜਾ
ਜਿਵੇਂ ਰਾਜਾ ਜਨਕ
ਜਨਕ ਰਾਜਾ ਹੁੰਦਾ ਹੋਇਆ ਵੀ ਪਰਮੇਸ਼ਰ ਦੀ ਭਗਤੀ ਕਰਦਾ ਸੀ, ਇਸ ਤਰ੍ਹਾਂ ਲੱਗਦਾ ਸੀ ਕਿ ਰਾਜਾ ਜਨਕ ਹੀ ਨਾਨਕ ਬਣ ਕੇ ਅੱਜ ਦੇ ਸਮੇਂ ਵਿੱਚ ਆ ਗਿਆ ਹੈ।
ਰਾਜਾ ਹੁੰਦਾ ਹੋਇਆ ਵੀ ਪਰਮੇਸ਼ਰ ਦੀ ਭਗਤੀ ਕਰਦਾ ਸੀ, ਇਸ ਤਰ੍ਹਾਂ ਲੱਗਦਾ ਸੀ ਕਿ ਰਾਜਾ ਜਨਕ ਹੀ ਨਾਨਕ ਬਣ ਕੇ ਅੱਜ ਦੇ ਸਮੇਂ ਵਿੱਚ ਆ ਗਿਆ ਹੈ।
ਜਿਸ ਤਰ੍ਹਾਂ ਸੁਆਹ ਵਿੱਚ ਅੱਗ ਛੁਪੀ ਹੁੰਦੀ ਹੈ, ਇਸੇ ਤਰ੍ਹਾਂ ਨਾਨਕ ਜੀ ਵੀ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਹਨ।
ਜਿਸ ਤਰ੍ਹਾਂ ਸੁਆਹ ਵਿੱਚ ਅੱਗ ਛੁਪੀ ਹੁੰਦੀ ਹੈ, ਇਸੇ ਤਰ੍ਹਾਂ ਨਾਨਕ ਜੀ ਵੀ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਹਨ।
ਗੁਣਾਂ ਦਾ ਖਜ਼ਾਨਾ ਨਾਨਕ ਜੀ ਆਪਣੀਆਂ ਸਾਰੀਆਂ ਸ਼ਕਤੀਆਂ ਛੁਪਾ ਕੇ ਵਿਚਰਦਾ ਹੈ ਸੰਸਾਰ ਵਿੱਚ।
ਗੁਣਾਂ ਦਾ ਖਜ਼ਾਨਾ ਨਾਨਕ ਜੀ ਆਪਣੀਆਂ ਸਾਰੀਆਂ ਸ਼ਕਤੀਆਂ ਛੁਪਾ ਕੇ ਵਿਚਰਦਾ ਹੈ ਸੰਸਾਰ ਵਿੱਚ।
ਸਾਰੇ ਹੀ ਲੋਕ ਜੋ ਨਾਨਕ ਜੀ ਨੂੰ ਦੇਖਦੇ ਹਨ, ਉਹ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਨਾਨਕ ਇਸ ਤਰ੍ਹਾਂ ਕਿਉਂ ਕਰਦਾ ਹੈ।
ਸਾਰੇ ਹੀ ਲੋਕ ਜੋ ਨਾਨਕ ਜੀ ਨੂੰ ਦੇਖਦੇ ਹਨ, ਉਹ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਨਾਨਕ ਇਸ ਤਰ੍ਹਾਂ ਕਿਉਂ ਕਰਦਾ ਹੈ।
ਲੋਕ ਕਹਿੰਦੇ ਹਨ ਕਿ ਦੁਨੀਆਂ ਦੇ ਕੰਮ-ਕਾਰ ਔਖੇ ਹਨ, ਇਸ ਲਈ ਨਾਨਕ ਆਲਸ ਦੇ ਕਾਰਨ ਘਰ ਬੈਠਾ ਰਹਿੰਦਾ ਹੈ।
ਲੋਕ ਕਹਿੰਦੇ ਹਨ ਕਿ ਦੁਨੀਆਂ ਦੇ ਕੰਮ-ਕਾਰ ਔਖੇ ਹਨ, ਇਸ ਲਈ ਨਾਨਕ ਆਲਸ ਦੇ ਕਾਰਨ ਘਰ ਬੈਠਾ ਰਹਿੰਦਾ ਹੈ।
ਬੇਦੀ ਕੁਲ ਦੇ ਮਾਲਕ ਨਾਨਕ ਜੀ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਕੀ ਗੱਲਾਂ ਕਰਦੇ ਹਨ।
ਬੇਦੀ ਕੁਲ ਦੇ ਮਾਲਕ ਨਾਨਕ ਜੀ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਕੀ ਗੱਲਾਂ ਕਰਦੇ ਹਨ।
ਨਾਨਕ ਜੀ ਜੋ ਕਮਲ ਫੁੱਲ ਵਰਗੇ ਹਨ, ਉਹਨਾਂ ਨੂੰ ਭੈੜੀ ਮੱਤ ਵਾਲੇ ਲੋਕ ਕਿਵੇਂ ਸਮਝ ਸਕਦੇ ਸੀ।
ਨਾਨਕ ਜੀ ਜੋ ਕਮਲ ਫੁੱਲ ਵਰਗੇ ਹਨ, ਉਹਨਾਂ ਨੂੰ ਭੈੜੀ ਮੱਤ ਵਾਲੇ ਲੋਕ ਕਿਵੇਂ ਸਮਝ ਸਕਦੇ ਸੀ।
ਧਰਮ ਨੂੰ ਧਾਰਨ ਵਾਲੇ ਨਾਨਕ ਜੀ ਇਸ ਤਰ੍ਹਾਂ ਆਪਣਾ ਸਮਾਂ ਬਿਤਾ ਰਹੇ ਸੀ।
ਧਰਮ ਨੂੰ ਧਾਰਨ ਵਾਲੇ ਨਾਨਕ ਜੀ ਇਸ ਤਰ੍ਹਾਂ ਆਪਣਾ ਸਮਾਂ ਬਿਤਾ ਰਹੇ ਸੀ।
ਇੱਕ ਦਿਨ ਤਲਵੰਡੀ ਵਿੱਚ ਇੱਕ ਸਾਧੂ ਆਇਆ।
ਇੱਕ ਦਿਨ ਤਲਵੰਡੀ ਵਿੱਚ ਇੱਕ ਸਾਧੂ ਆਇਆ।
ਉਸ ਨੇ ਚਿੱਟੇ ਕੱਪੜੇ ਪਾਏ ਹੋਏ ਸੀ ਅਤੇ ਜੋ ਦੇਖਣ ਵਿੱਚ ਪੂਰੀ ਤਰ੍ਹਾਂ ਵੈਰਾਗੀ ਲੱਗਦਾ ਸੀ।
ਉਸ ਨੇ ਚਿੱਟੇ ਕੱਪੜੇ ਪਾਏ ਹੋਏ ਸੀ ਅਤੇ ਜੋ ਦੇਖਣ ਵਿੱਚ ਪੂਰੀ ਤਰ੍ਹਾਂ ਵੈਰਾਗੀ ਲੱਗਦਾ ਸੀ।
ਨਗਰ ਤੋਂ ਬਾਹਰ ਉਹ ਚਿੱਟਾ ਕੱਪੜਾ ਵਿਛਾ ਕੇ ਬੈਠ ਗਿਆ।
ਨਗਰ ਤੋਂ ਬਾਹਰ ਉਹ ਚਿੱਟਾ ਕੱਪੜਾ ਵਿਛਾ ਕੇ ਬੈਠ ਗਿਆ।
ਇਸ ਸਮੇਂ ਨਾਨਕ ਜੀ ਤੁਰਦੇ ਫਿਰਦੇ ਉਸ ਸਾਧੂ ਕੋਲ ਜਾ ਕੇ ਬੈਠ ਗਏ ਅਤੇ ਉਹਨਾਂ ਦੇ ਕੰਨਾਂ ਉੱਪਰ ਕੁੰਡਲ ਪਾਏ ਹੋਏ ਸੀ ਸੋਨੇ ਦੇ ਅਤੇ ਹੱਥਾਂ ਵਿੱਚ
ਇਸ ਸਮੇਂ ਨਾਨਕ ਜੀ ਤੁਰਦੇ ਫਿਰਦੇ ਉਸ ਸਾਧੂ ਕੋਲ ਜਾ ਕੇ ਬੈਠ ਗਏ ਅਤੇ ਉਹਨਾਂ ਦੇ ਕੰਨਾਂ ਉੱਪਰ ਕੁੰਡਲ ਪਾਏ ਹੋਏ ਸੀ ਸੋਨੇ ਦੇ ਅਤੇ ਹੱਥਾਂ ਵਿੱਚ
ਸੋਨੇ ਦੀ ਛਾਂਪ ਪਾਈ ਹੋਈ ਸੀ।
ਸੋਨੇ ਦੀ ਛਾਂਪ ਪਾਈ ਹੋਈ ਸੀ।
ਨਾਨਕ ਜੀ ਦੇ ਹੱਥ ਵਿੱਚ ਇੱਕ ਲੋਟਾ ਵੀ ਫੜਿਆ ਹੋਇਆ ਸੀ।
ਨਾਨਕ ਜੀ ਦੇ ਹੱਥ ਵਿੱਚ ਇੱਕ ਲੋਟਾ ਵੀ ਫੜਿਆ ਹੋਇਆ ਸੀ।
ਉਹ ਸਾਧੂ ਨਾਨਕ ਜੀ ਨੂੰ ਦੇਖ ਕੇ ਪੁੱਛਣ ਲੱਗਿਆ ਕਿ ਤੇਰਾ ਨਾਮ ਕੀ ਹੈ ਅਤੇ ਤੇਰੀ ਜਾਤ ਕਿਹੜੀ ਹੈ?
ਉਹ ਸਾਧੂ ਨਾਨਕ ਜੀ ਨੂੰ ਦੇਖ ਕੇ ਪੁੱਛਣ ਲੱਗਿਆ ਕਿ ਤੇਰਾ ਨਾਮ ਕੀ ਹੈ ਅਤੇ ਤੇਰੀ ਜਾਤ ਕਿਹੜੀ ਹੈ?
ਇਸ ਤੋਂ ਬਾਅਦ ਨਾਨਕ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਹੈ ਅਤੇ ਮੈਂ ਸਿਰਫ਼ ਨਿਰੰਕਾਰ ਵਿੱਚ ਵਿਸ਼ਵਾਸ ਕਰਦਾ ਹਾਂ।
ਇਸ ਤੋਂ ਬਾਅਦ ਨਾਨਕ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਹੈ ਅਤੇ ਮੈਂ ਸਿਰਫ਼ ਨਿਰੰਕਾਰ ਵਿੱਚ ਵਿਸ਼ਵਾਸ ਕਰਦਾ ਹਾਂ।
ਮੇਰੀ ਜਾਤ ਖੱਤਰੀ ਹੈ ਅਤੇ ਮੈਂ ਬੇਦੀ ਕੁਲ ਵਿੱਚੋਂ ਹਾਂ।
ਮੇਰੀ ਜਾਤ ਖੱਤਰੀ ਹੈ ਅਤੇ ਮੈਂ ਬੇਦੀ ਕੁਲ ਵਿੱਚੋਂ ਹਾਂ।
ਸਾਧੂ ਨਾਨਕ ਜੀ ਦੀ ਇਹ ਗੱਲ ਸੁਣ ਕੇ ਕਹਿਣ ਲੱਗਾ ਕਿ ਤੂੰ ਆਪਣੇ ਆਪ ਨੂੰ ਨਿਰੰਕਾਰੀ ਕਹਿ ਰਿਹਾ ਹੈ।
ਸਾਧੂ ਨਾਨਕ ਜੀ ਦੀ ਇਹ ਗੱਲ ਸੁਣ ਕੇ ਕਹਿਣ ਲੱਗਾ ਕਿ ਤੂੰ ਆਪਣੇ ਆਪ ਨੂੰ ਨਿਰੰਕਾਰੀ ਕਹਿ ਰਿਹਾ ਹੈ।
ਉਸ ਸਾਧੂ ਨੇ ਕਿਹਾ ਕਿ ਤੂੰ ਮੈਨੂੰ ਨਿਰੰਕਾਰੀ ਹੋਣ ਦਾ ਕੋਈ ਸਬੂਤ ਦੇ।
ਉਸ ਸਾਧੂ ਨੇ ਕਿਹਾ ਕਿ ਤੂੰ ਮੈਨੂੰ ਨਿਰੰਕਾਰੀ ਹੋਣ ਦਾ ਕੋਈ ਸਬੂਤ ਦੇ।
ਨਾਨਕ ਜੀ ਨੇ ਸਾਧੂ ਨੂੰ ਕਿਹਾ ਕਿ ਤੂੰ ਜੋ ਆਪਣੇ ਆਪ ਨੂੰ ਸੰਤ ਕਹਾਉਂਦਾ ਹੈ ਅਤੇ ਕੀ ਤੂੰ ਉਸ ਪਰਮਾਤਮਾ ਨੂੰ ਮੰਨਦਾ ਹੈ?
ਨਾਨਕ ਜੀ ਨੇ ਸਾਧੂ ਨੂੰ ਕਿਹਾ ਕਿ ਤੂੰ ਜੋ ਆਪਣੇ ਆਪ ਨੂੰ ਸੰਤ ਕਹਾਉਂਦਾ ਹੈ ਅਤੇ ਕੀ ਤੂੰ ਉਸ ਪਰਮਾਤਮਾ ਨੂੰ ਮੰਨਦਾ ਹੈ?
ਇਸ ਤਰ੍ਹਾਂ ਜੇਕਰ ਤੂੰ ਸੰਤ ਹੈ ਅਤੇ ਪਰਮੇਸ਼ਰ ਨੂੰ ਮੰਨਦਾ ਹੈ ਤਾਂ ਫੇਰ ਮੈਨੂੰ ਕਿਉਂ ਪੁੱਛ ਰਿਹਾ ਹੈ?
ਇਸ ਤਰ੍ਹਾਂ ਜੇਕਰ ਤੂੰ ਸੰਤ ਹੈ ਅਤੇ ਪਰਮੇਸ਼ਰ ਨੂੰ ਮੰਨਦਾ ਹੈ ਤਾਂ ਫੇਰ ਮੈਨੂੰ ਕਿਉਂ ਪੁੱਛ ਰਿਹਾ ਹੈ?
ਤਾਂ ਤੈਨੂੰ ਆਪਣੇ ਆਪ ਹੀ ਨਿਰੰਕਾਰ ਦੇ ਗੁਣ ਮੇਰੇ ਵਿੱਚ ਨਜ਼ਰ ਆਉਣੇ ਚਾਹੀਦੇ ਹਨ।
ਤਾਂ ਤੈਨੂੰ ਆਪਣੇ ਆਪ ਹੀ ਨਿਰੰਕਾਰ ਦੇ ਗੁਣ ਮੇਰੇ ਵਿੱਚ ਨਜ਼ਰ ਆਉਣੇ ਚਾਹੀਦੇ ਹਨ।
ਇਸ ਤੋਂ ਬਾਅਦ ਨਾਨਕ ਜੀ ਨੇ ਆਪਣੀ ਉਂਗਲ ਵਿੱਚੋਂ ਛਾਂਪ ਕੱਢ ਕੇ ਸਾਧੂ ਨੂੰ ਫੜਾ ਦਿੱਤੀ ਅਤੇ ਆਪਣਾ ਲੋਟਾ ਵੀ ਉਸ ਨੂੰ ਫੜਾ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਨੇ ਆਪਣੀ ਉਂਗਲ ਵਿੱਚੋਂ ਛਾਂਪ ਕੱਢ ਕੇ ਸਾਧੂ ਨੂੰ ਫੜਾ ਦਿੱਤੀ ਅਤੇ ਆਪਣਾ ਲੋਟਾ ਵੀ ਉਸ ਨੂੰ ਫੜਾ ਦਿੱਤਾ।
ਨਾਨਕ ਜੀ ਨੇ ਆਪਣੇ ਕੰਨਾਂ 'ਤੇ ਲਟਕਦਾ ਸੋਨੇ ਦਾ ਕੁੰਡਲ ਵੀ ਫੜਾ ਦਿੱਤਾ।
ਨਾਨਕ ਜੀ ਨੇ ਆਪਣੇ ਕੰਨਾਂ 'ਤੇ ਲਟਕਦਾ ਸੋਨੇ ਦਾ ਕੁੰਡਲ ਵੀ ਫੜਾ ਦਿੱਤਾ।
ਇਸ ਤੋਂ ਬਾਅਦ ਸਾਧੂ ਨੇ ਕਿਹਾ ਕਿ ਹੇ ਨਾਨਕ, ਤੂੰ ਮੈਨੂੰ ਜੋ ਵੀ ਭੇਟ ਕੀਤਾ ਹੈ, ਮੈਂ ਉਹ ਲੈ ਲਿਆ ਹੈ।
ਇਸ ਤੋਂ ਬਾਅਦ ਸਾਧੂ ਨੇ ਕਿਹਾ ਕਿ ਹੇ ਨਾਨਕ, ਤੂੰ ਮੈਨੂੰ ਜੋ ਵੀ ਭੇਟ ਕੀਤਾ ਹੈ, ਮੈਂ ਉਹ ਲੈ ਲਿਆ ਹੈ।
ਸਾਧੂ ਨੇ ਕਿਹਾ ਕਿ ਮੈਂ ਤੈਨੂੰ ਇਹ ਤਿੰਨੇ ਚੀਜ਼ਾਂ ਵਾਪਸ ਦਿੰਦਾ ਹਾਂ, ਤੂੰ ਆਪਣੇ ਘਰ ਲੈ ਜਾ ਇਹ ਵਸਤਾਂ।
ਸਾਧੂ ਨੇ ਕਿਹਾ ਕਿ ਮੈਂ ਤੈਨੂੰ ਇਹ ਤਿੰਨੇ ਚੀਜ਼ਾਂ ਵਾਪਸ ਦਿੰਦਾ ਹਾਂ, ਤੂੰ ਆਪਣੇ ਘਰ ਲੈ ਜਾ ਇਹ ਵਸਤਾਂ।
ਨਾਨਕ ਜੀ ਨੇ ਕਿਹਾ ਕਿ ਜਿਹੜੀਆਂ ਵਸਤਾਂ ਮੈਂ ਤੈਨੂੰ ਇੱਕ ਵਾਰ ਦੇ ਦਿੱਤੀਆਂ, ਉਹ ਮੈਂ ਵਾਪਸ ਕਿਉਂ ਲਵਾਂ?
ਨਾਨਕ ਜੀ ਨੇ ਕਿਹਾ ਕਿ ਜਿਹੜੀਆਂ ਵਸਤਾਂ ਮੈਂ ਤੈਨੂੰ ਇੱਕ ਵਾਰ ਦੇ ਦਿੱਤੀਆਂ, ਉਹ ਮੈਂ ਵਾਪਸ ਕਿਉਂ ਲਵਾਂ?
ਮੈਨੂੰ ਮੇਰਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ।
ਮੈਨੂੰ ਮੇਰਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ।
ਸਾਧੂ ਨਾਨਕ ਜੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਕਿਹਾ ਕਿ ਹੇ ਪਰਮੇਸ਼ਰ, ਅੱਜ ਤੂੰ ਕਿਹੜਾ ਭੇਸ ਧਾਰ ਕੇ ਆਇਆ ਹੈ?
ਸਾਧੂ ਨਾਨਕ ਜੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਕਿਹਾ ਕਿ ਹੇ ਪਰਮੇਸ਼ਰ, ਅੱਜ ਤੂੰ ਕਿਹੜਾ ਭੇਸ ਧਾਰ ਕੇ ਆਇਆ ਹੈ?
ਸਾਧੂ ਇਹ ਗੱਲ ਸਮਝ ਗਿਆ ਕਿ ਨਾਨਕ ਆਪ ਹੀ ਪਰਮੇਸ਼ਰ ਹੈ।
ਸਾਧੂ ਇਹ ਗੱਲ ਸਮਝ ਗਿਆ ਕਿ ਨਾਨਕ ਆਪ ਹੀ ਪਰਮੇਸ਼ਰ ਹੈ।
ਇਸ ਤੋਂ ਬਾਅਦ ਸੰਤ ਚਲਾ ਗਿਆ ਅਤੇ ਨਾਨਕ ਜੀ ਘਰ ਵਾਪਸ ਆ ਗਏ।
ਇਸ ਤੋਂ ਬਾਅਦ ਸੰਤ ਚਲਾ ਗਿਆ ਅਤੇ ਨਾਨਕ ਜੀ ਘਰ ਵਾਪਸ ਆ ਗਏ।
ਫਿਰ ਬਾਬਾ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਨਾਨਕ ਦੇ ਹੱਥ ਦੀ ਛਾਂਪ ਅਤੇ ਕੰਨਾਂ ਦੇ ਕੁੰਡਲ ਅਤੇ ਲੋਟਾ ਗਾਇਬ ਹੈ, ਤਾਂ ਉਹਨਾਂ ਨੇ ਸਮਝ ਲਿਆ ਕਿ ਇਹ ਸਾਰੀਆਂ ਚੀਜ਼ਾਂ ਗਵਾ ਆਇਆ ਹੈ।
ਫਿਰ ਬਾਬਾ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਨਾਨਕ ਦੇ ਹੱਥ ਦੀ ਛਾਂਪ ਅਤੇ ਕੰਨਾਂ ਦੇ ਕੁੰਡਲ ਅਤੇ ਲੋਟਾ ਗਾਇਬ ਹੈ, ਤਾਂ ਉਹਨਾਂ ਨੇ ਸਮਝ ਲਿਆ ਕਿ ਇਹ ਸਾਰੀਆਂ ਚੀਜ਼ਾਂ ਗਵਾ ਆਇਆ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕ੍ਰੋਧ ਵਿੱਚ ਆ ਕੇ ਕਿਹਾ ਕਿ ਨਾਨਕ, ਤੂੰ ਮੈਨੂੰ ਸੱਚੋ-ਸੱਚ ਦੱਸ ਦੇ ਕਿ ਮੈਂ ਮੰਨਦਾ ਹਾਂ ਕਿ ਲੋਟਾ ਤੇਰੇ ਹੱਥ ਵਿੱਚ ਹੋਣ ਕਰਕੇ ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਵੇਂਗਾ, ਪਰ ਤੇਰੀ ਛਾਂਪ ਕਿੱਥੇ ਚਲੀ ਗਈ ਅਤੇ ਕੰਨਾਂ ਦੇ ਕੁੰਡਲ ਕਿੱਥੇ ਗਏ?
ਬਾਬਾ ਮਹਿਤਾ ਕਾਲੂ ਜੀ ਨੇ ਕ੍ਰੋਧ ਵਿੱਚ ਆ ਕੇ ਕਿਹਾ ਕਿ ਨਾਨਕ, ਤੂੰ ਮੈਨੂੰ ਸੱਚੋ-ਸੱਚ ਦੱਸ ਦੇ ਕਿ ਮੈਂ ਮੰਨਦਾ ਹਾਂ ਕਿ ਲੋਟਾ ਤੇਰੇ ਹੱਥ ਵਿੱਚ ਹੋਣ ਕਰਕੇ ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਵੇਂਗਾ, ਪਰ ਤੇਰੀ ਛਾਂਪ ਕਿੱਥੇ ਚਲੀ ਗਈ ਅਤੇ ਕੰਨਾਂ ਦੇ ਕੁੰਡਲ ਕਿੱਥੇ ਗਏ?
ਤੂੰ ਮੈਨੂੰ ਸਦਾ ਹੀ ਦੁੱਖ ਦਿੱਤੇ ਹਨ, ਜੋ ਤੈਨੂੰ ਮਿਲਦਾ ਹੈ ਉਹ ਤੂੰ ਬਾਹਰ ਵੰਡ ਆਉਂਦਾ ਹੈ।
ਤੂੰ ਮੈਨੂੰ ਸਦਾ ਹੀ ਦੁੱਖ ਦਿੱਤੇ ਹਨ, ਜੋ ਤੈਨੂੰ ਮਿਲਦਾ ਹੈ ਉਹ ਤੂੰ ਬਾਹਰ ਵੰਡ ਆਉਂਦਾ ਹੈ।
ਮੈਂ ਕਿਸ ਦੇ ਕੋਲ ਜਾ ਕੇ ਪੁਕਾਰ ਕਰਾਂ ਕਿ ਤੂੰ ਘਰ ਦੀਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਗੁਆ ਰਿਹਾ ਹੈ।
ਮੈਂ ਕਿਸ ਦੇ ਕੋਲ ਜਾ ਕੇ ਪੁਕਾਰ ਕਰਾਂ ਕਿ ਤੂੰ ਘਰ ਦੀਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਗੁਆ ਰਿਹਾ ਹੈ।
ਤੈਨੂੰ ਜੋ ਵੀ ਮਿਲਦਾ ਹੈ, ਤੂੰ ਉਹ ਸੰਭਾਲ ਕੇ ਨਹੀਂ ਰੱਖਦਾ ਹੈ।
ਤੈਨੂੰ ਜੋ ਵੀ ਮਿਲਦਾ ਹੈ, ਤੂੰ ਉਹ ਸੰਭਾਲ ਕੇ ਨਹੀਂ ਰੱਖਦਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੂੰ ਮੇਰਾ ਘਰ ਉਜਾੜੀ ਜਾ ਰਿਹਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੂੰ ਮੇਰਾ ਘਰ ਉਜਾੜੀ ਜਾ ਰਿਹਾ ਹੈ।
ਮੇਰੀ ਕਹੀ ਹੋਈ ਗੱਲ ਤੇਰੇ ਸਮਝ ਵਿੱਚ ਕਿਉਂ ਨਹੀਂ ਆਉਂਦੀ?
ਮੇਰੀ ਕਹੀ ਹੋਈ ਗੱਲ ਤੇਰੇ ਸਮਝ ਵਿੱਚ ਕਿਉਂ ਨਹੀਂ ਆਉਂਦੀ?
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਜਿੱਥੇ ਜਾਣਾ ਹੈ ਜਾ, ਪਰ ਮੇਰੇ ਘਰ ਵਿੱਚ ਨਾ ਆਈਂ।
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਜਿੱਥੇ ਜਾਣਾ ਹੈ ਜਾ, ਪਰ ਮੇਰੇ ਘਰ ਵਿੱਚ ਨਾ ਆਈਂ।
ਇਸ ਤਰ੍ਹਾਂ ਤੂੰ ਆਪ ਹੀ ਕਮਾ ਕੇ ਖਾ।
ਇਸ ਤਰ੍ਹਾਂ ਤੂੰ ਆਪ ਹੀ ਕਮਾ ਕੇ ਖਾ।
ਆਪ ਤਾਂ ਤੂੰ ਕੋਈ ਕਮਾਈ ਕਰਦਾ ਨਹੀਂ, ਤੂੰ ਮੇਰੀ ਕਮਾਈ ਵੀ ਗਵਾ ਰਿਹਾ ਹੈ।
ਆਪ ਤਾਂ ਤੂੰ ਕੋਈ ਕਮਾਈ ਕਰਦਾ ਨਹੀਂ, ਤੂੰ ਮੇਰੀ ਕਮਾਈ ਵੀ ਗਵਾ ਰਿਹਾ ਹੈ।
ਤੈਨੂੰ ਵਣਜ ਵਪਾਰ ਕਰਨ ਦੀ ਕੋਈ ਅਕਲ ਨਹੀਂ ਹੈ।
ਤੈਨੂੰ ਵਣਜ ਵਪਾਰ ਕਰਨ ਦੀ ਕੋਈ ਅਕਲ ਨਹੀਂ ਹੈ।
ਮੈਂ ਤੈਨੂੰ ਸਮਝਾ-ਸਮਝਾ ਕੇ ਥੱਕ ਗਿਆ ਹਾਂ, ਪਰ ਤੂੰ ਚੁੱਪ ਕਰਕੇ ਬੈਠਾ ਰਹਿੰਦਾ ਹੈ।
ਮੈਂ ਤੈਨੂੰ ਸਮਝਾ-ਸਮਝਾ ਕੇ ਥੱਕ ਗਿਆ ਹਾਂ, ਪਰ ਤੂੰ ਚੁੱਪ ਕਰਕੇ ਬੈਠਾ ਰਹਿੰਦਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਦੁੱਖਾਂ ਦੀ ਖਾਣ ਹੈ ਮੇਰੇ ਲਈ।
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਦੁੱਖਾਂ ਦੀ ਖਾਣ ਹੈ ਮੇਰੇ ਲਈ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਨਾਨਕ ਜੀ ਦੀ ਸ਼ਿਕਾਇਤ ਲਾਉਣ ਵਾਸਤੇ ਰਾਏ ਬੁਲਾਰ ਕੋਲ ਪਹੁੰਚ ਗਏ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਨਾਨਕ ਜੀ ਦੀ ਸ਼ਿਕਾਇਤ ਲਾਉਣ ਵਾਸਤੇ ਰਾਏ ਬੁਲਾਰ ਕੋਲ ਪਹੁੰਚ ਗਏ।
ਰਾਏ ਬੁਲਾਰ ਨੂੰ ਪਹਿਲਾਂ ਹੀ ਕਿਸੇ ਨੇ ਦੱਸ ਦਿੱਤਾ ਸੀ ਕਿ ਅੱਜ ਫੇਰ ਮਹਿਤਾ ਕਾਲੂ ਜੀ ਨਾਨਕ ਜੀ ਨਾਲ ਗੁੱਸੇ ਹੋ ਰਹੇ ਸੀ।
ਰਾਏ ਬੁਲਾਰ ਨੂੰ ਪਹਿਲਾਂ ਹੀ ਕਿਸੇ ਨੇ ਦੱਸ ਦਿੱਤਾ ਸੀ ਕਿ ਅੱਜ ਫੇਰ ਮਹਿਤਾ ਕਾਲੂ ਜੀ ਨਾਨਕ ਜੀ ਨਾਲ ਗੁੱਸੇ ਹੋ ਰਹੇ ਸੀ।
ਰਾਏ ਬੁਲਾਰ ਨੇ ਆਪਣਾ ਨੌਕਰ ਭੇਜ ਦਿੱਤਾ ਕਿ ਮਹਿਤਾ ਕਾਲੂ ਜੀ ਨੂੰ ਬੁਲਾ ਕੇ ਲਿਆਓ।
ਰਾਏ ਬੁਲਾਰ ਨੇ ਆਪਣਾ ਨੌਕਰ ਭੇਜ ਦਿੱਤਾ ਕਿ ਮਹਿਤਾ ਕਾਲੂ ਜੀ ਨੂੰ ਬੁਲਾ ਕੇ ਲਿਆਓ।
ਇੱਧਰ ਮਹਿਤਾ ਕਾਲੂ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਮੈਂ ਤੈਨੂੰ ਕਿੰਨਾ ਸਮਝਾਉਂਦਾ ਹਾਂ, ਪਰ ਤੂੰ ਸੁਣਦਾ ਨਹੀਂ।
ਇੱਧਰ ਮਹਿਤਾ ਕਾਲੂ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਮੈਂ ਤੈਨੂੰ ਕਿੰਨਾ ਸਮਝਾਉਂਦਾ ਹਾਂ, ਪਰ ਤੂੰ ਸੁਣਦਾ ਨਹੀਂ।
ਉੱਧਰ ਰਾਏ ਬੁਲਾਰ ਵੀ ਮਹਿਤਾ ਕਾਲੂ ਜੀ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਬਾਰ-ਬਾਰ ਸਮਝਾਉਂਦਾ ਹਾਂ ਕਿ ਤੂੰ ਨਾਨਕ ਜੀ ਨਾਲ ਗੁੱਸਾ ਨਾ ਕਰਿਆ ਕਰ, ਪਰ ਤੂੰ ਸਮਝਦਾ ਕਿਉਂ ਨਹੀਂ?
ਉੱਧਰ ਰਾਏ ਬੁਲਾਰ ਵੀ ਮਹਿਤਾ ਕਾਲੂ ਜੀ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਬਾਰ-ਬਾਰ ਸਮਝਾਉਂਦਾ ਹਾਂ ਕਿ ਤੂੰ ਨਾਨਕ ਜੀ ਨਾਲ ਗੁੱਸਾ ਨਾ ਕਰਿਆ ਕਰ, ਪਰ ਤੂੰ ਸਮਝਦਾ ਕਿਉਂ ਨਹੀਂ?
ਰਾਏ ਬੁਲਾਰ ਨੇ ਕਿਹਾ ਕਿ ਕਾਲੂ, ਤੈਨੂੰ ਕੀ ਹੋ ਗਿਆ ਹੈ ਜੋ ਤੂੰ ਮੇਰੀ ਗੱਲ ਸੁਣਦਾ ਹੀ ਨਹੀਂ?
ਰਾਏ ਬੁਲਾਰ ਨੇ ਕਿਹਾ ਕਿ ਕਾਲੂ, ਤੈਨੂੰ ਕੀ ਹੋ ਗਿਆ ਹੈ ਜੋ ਤੂੰ ਮੇਰੀ ਗੱਲ ਸੁਣਦਾ ਹੀ ਨਹੀਂ?
ਉਸਨੇ ਕਿਹਾ ਕਿ ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰ ਕਹਿ ਚੁੱਕਾ ਹਾਂ ਕਿ ਨਾਨਕ ਨੂੰ ਕੁਝ ਵੀ ਨਹੀਂ ਕਹਿਣਾ ਹੈ।
ਉਸਨੇ ਕਿਹਾ ਕਿ ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰ ਕਹਿ ਚੁੱਕਾ ਹਾਂ ਕਿ ਨਾਨਕ ਨੂੰ ਕੁਝ ਵੀ ਨਹੀਂ ਕਹਿਣਾ ਹੈ।
ਰਾਏ ਬੁਲਾਰ
ਰਾਏ
ਨੇ ਕਿਹਾ ਕਿ ਮੈਂ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੈਨੂੰ ਇਸ ਤਰ੍ਹਾਂ ਬੋਲੀ ਜਾਂਦਾ ਹਾਂ ਜਿਵੇਂ ਪੱਥਰ 'ਤੇ ਪਾਣੀ ਪਾਈਦਾ ਹੈ, ਪਰ ਤੇਰੇ 'ਤੇ ਕੋਈ ਅਸਰ ਨਹੀਂ ਹੁੰਦਾ।
ਬੁਲਾਰ ਨੇ ਕਿਹਾ ਕਿ ਮੈਂ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੈਨੂੰ ਇਸ ਤਰ੍ਹਾਂ ਬੋਲੀ ਜਾਂਦਾ ਹਾਂ ਜਿਵੇਂ ਪੱਥਰ 'ਤੇ ਪਾਣੀ ਪਾਈਦਾ ਹੈ, ਪਰ ਤੇਰੇ 'ਤੇ ਕੋਈ ਅਸਰ ਨਹੀਂ ਹੁੰਦਾ।
ਨਾਨਕ ਦਾ ਹਿਰਦਾ ਇਸ ਤਰ੍ਹਾਂ ਦਾ ਹੈ ਜਿਵੇਂ ਕੇਲੇ ਦੇ ਪੱਤੇ ਹੁੰਦੇ ਹਨ, ਜੋ ਹਵਾ ਚੱਲਣ ਨਾਲ ਟੁੱਟ ਜਾਂਦੇ ਹਨ।
ਨਾਨਕ ਦਾ ਹਿਰਦਾ ਇਸ ਤਰ੍ਹਾਂ ਦਾ ਹੈ ਜਿਵੇਂ ਕੇਲੇ ਦੇ ਪੱਤੇ ਹੁੰਦੇ ਹਨ, ਜੋ ਹਵਾ ਚੱਲਣ ਨਾਲ ਟੁੱਟ ਜਾਂਦੇ ਹਨ।
ਇਸ ਤਰ੍ਹਾਂ ਤੂੰ ਕਿਉਂ ਨਾਨਕ ਨੂੰ ਤੰਗ ਕਰਦਾ ਹੈ?
ਇਸ ਤਰ੍ਹਾਂ ਤੂੰ ਕਿਉਂ ਨਾਨਕ ਨੂੰ ਤੰਗ ਕਰਦਾ ਹੈ?
ਰਾਏ ਬੁਲਾਰ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਨੇ ਆਪਣੇ ਹੱਥ ਜੋੜ ਕੇ ਕਿਹਾ ਕਿ ਨਾਨਕ ਦੇ ਹੱਥ ਵਿੱਚ ਸੋਨੇ ਦੀ ਛਾਂਪ ਸੀ, ਪਰ ਇਸ ਨੇ ਅੱਜ ਉਹ ਗਵਾ ਦਿੱਤੀ ਹੈ।
ਰਾਏ ਬੁਲਾਰ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਨੇ ਆਪਣੇ ਹੱਥ ਜੋੜ ਕੇ ਕਿਹਾ ਕਿ ਨਾਨਕ ਦੇ ਹੱਥ ਵਿੱਚ ਸੋਨੇ ਦੀ ਛਾਂਪ ਸੀ, ਪਰ ਇਸ ਨੇ ਅੱਜ ਉਹ ਗਵਾ ਦਿੱਤੀ ਹੈ।
ਮੈਂ ਇਸ ਨੂੰ ਪੁੱਛਿਆ ਸੀ ਕਿ ਉਹ ਛਾਂਪ ਕਿੱਥੇ ਗਈ, ਇਹੀ ਪੁੱਛਿਆ ਸੀ ਮੈਂ।
ਮੈਂ ਇਸ ਨੂੰ ਪੁੱਛਿਆ ਸੀ ਕਿ ਉਹ ਛਾਂਪ ਕਿੱਥੇ ਗਈ, ਇਹੀ ਪੁੱਛਿਆ ਸੀ ਮੈਂ।
ਨਾਨਕ ਮੈਨੂੰ ਦੱਸ ਦੇਵੇ ਕਿ ਉਹ ਸੋਨੇ ਦੀ ਛਾਂਪ ਕਿਤੇ ਡਿੱਗ ਪਈ ਹੈ ਜਾਂ ਇਹ ਕਿਸੇ ਨੂੰ ਦੇ ਆਇਆ ਹੈ।
ਨਾਨਕ ਮੈਨੂੰ ਦੱਸ ਦੇਵੇ ਕਿ ਉਹ ਸੋਨੇ ਦੀ ਛਾਂਪ ਕਿਤੇ ਡਿੱਗ ਪਈ ਹੈ ਜਾਂ ਇਹ ਕਿਸੇ ਨੂੰ ਦੇ ਆਇਆ ਹੈ।
ਇੰਨੀ ਗੱਲ ਤਾਂ ਮੈਨੂੰ ਦੱਸਣੀ ਬਣਦੀ ਹੈ।
ਇੰਨੀ ਗੱਲ ਤਾਂ ਮੈਨੂੰ ਦੱਸਣੀ ਬਣਦੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੈਂ ਇਹ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਹ ਜ਼ਰੂਰ ਹੀ ਛਾਂਪ ਕਿਸੇ ਫ਼ਕੀਰ ਨੂੰ ਦੇ ਕੇ ਆਇਆ ਹੋਵੇਗਾ।
ਬਾਬਾ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੈਂ ਇਹ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਹ ਜ਼ਰੂਰ ਹੀ ਛਾਂਪ ਕਿਸੇ ਫ਼ਕੀਰ ਨੂੰ ਦੇ ਕੇ ਆਇਆ ਹੋਵੇਗਾ।
ਇਸੇ ਕਰਕੇ ਮੈਨੂੰ ਇਸ 'ਤੇ ਗੁੱਸਾ ਆ ਰਿਹਾ ਹੈ ਕਿ ਇੱਕ ਤਾਂ ਘਰ ਦੀ ਕੀਮਤੀ ਵਸਤ ਗਵਾ ਕੇ ਆਇਆ ਹੈ ਅਤੇ ਜਦੋਂ ਮੈਂ ਕੁਝ ਪੁੱਛਦਾ ਹਾਂ ਤਾਂ ਇਹ ਚੁੱਪ ਕਰ ਜਾਂਦਾ ਹੈ।
ਇਸੇ ਕਰਕੇ ਮੈਨੂੰ ਇਸ 'ਤੇ ਗੁੱਸਾ ਆ ਰਿਹਾ ਹੈ ਕਿ ਇੱਕ ਤਾਂ ਘਰ ਦੀ ਕੀਮਤੀ ਵਸਤ ਗਵਾ ਕੇ ਆਇਆ ਹੈ ਅਤੇ ਜਦੋਂ ਮੈਂ ਕੁਝ ਪੁੱਛਦਾ ਹਾਂ ਤਾਂ ਇਹ ਚੁੱਪ ਕਰ ਜੇਕਰ ਇਸ ਨੇ ਦਾਨ ਕਰਨਾ ਹੈ ਤਾਂ ਕਰੀ ਜਾਵੇ, ਪਰ ਆਪ ਕਮਾ ਕੇ ਦਾਨ ਕਰੇ।
ਹੈ। ਜੇਕਰ ਇਸ ਨੇ ਦਾਨ ਕਰਨਾ ਹੈ ਤਾਂ ਕਰੀ ਜਾਵੇ, ਪਰ ਆਪ ਕਮਾ ਕੇ ਦਾਨ ਕਰੇ।
ਜੇਕਰ ਇਸ ਦਾ ਆਪਣਾ ਕਮਾਇਆ ਹੋਇਆ ਗਵਾਚ ਵੀ ਜਾਵੇ ਤਾਂ ਮੈਨੂੰ ਕੋਈ ਦੁੱਖ ਨਹੀਂ ਹੋਵੇਗਾ।
ਜੇਕਰ ਇਸ ਦਾ ਆਪਣਾ ਕਮਾਇਆ ਹੋਇਆ ਗਵਾਚ ਵੀ ਜਾਵੇ ਤਾਂ ਮੈਨੂੰ ਕੋਈ ਦੁੱਖ ਨਹੀਂ ਹੋਵੇਗਾ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਤਲਵੰਡੀ ਵਿੱਚ ਜੋ ਇਸ ਦੇ ਹਾਣ ਦੇ ਹਨ, ਉਹਨਾਂ ਨੇ ਕਮਾਈਆਂ ਕਰਕੇ ਆਪਣੇ ਘਰ ਸੰਭਾਲ ਲਏ ਹਨ ਅਤੇ ਉਹਨਾਂ ਦੇ ਵਿਆਹ ਵੀ ਹੋ ਚੁੱਕੇ ਹਨ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਤਲਵੰਡੀ ਵਿੱਚ ਜੋ ਇਸ ਦੇ ਹਾਣ ਦੇ ਹਨ, ਉਹਨਾਂ ਨੇ ਕਮਾਈਆਂ ਕਰਕੇ ਆਪਣੇ ਘਰ ਸੰਭਾਲ ਲਏ ਹਨ ਅਤੇ ਉਹਨਾਂ ਦੇ ਵਿਆਹ ਵੀ ਹੋ ਚੁੱਕੇ ਹਨ।
ਪਰ ਨਾਨਕ ਸਿਰਫ਼ ਘਰ ਦੀਆਂ ਚੀਜ਼ਾਂ ਦੇਣਾ ਹੀ ਜਾਣਦਾ ਹੈ, ਇਹ ਹੋਰ ਕੋਈ ਕੰਮ ਨਹੀਂ ਜਾਣਦਾ ਹੈ।
ਪਰ ਨਾਨਕ ਸਿਰਫ਼ ਘਰ ਦੀਆਂ ਚੀਜ਼ਾਂ ਦੇਣਾ ਹੀ ਜਾਣਦਾ ਹੈ, ਇਹ ਹੋਰ ਕੋਈ ਕੰਮ ਨਹੀਂ ਜਾਣਦਾ ਹੈ।
ਚੀਜ਼ਾਂ ਦੇਣ ਵਿੱਚ ਇਹ ਸਾਰਿਆਂ ਤੋਂ ਮੋਹਰੀ ਹੈ।
ਚੀਜ਼ਾਂ ਦੇਣ ਵਿੱਚ ਇਹ ਸਾਰਿਆਂ ਤੋਂ ਮੋਹਰੀ ਹੈ।
ਕੁਝ ਕਮਾਉਣ ਜਾਂ ਖੱਟਣ ਦੀ ਕੋਈ ਦਿਲਚਸਪੀ ਨਹੀਂ ਹੈ ਇਸ ਦੀ।
ਕੁਝ ਕਮਾਉਣ ਜਾਂ ਖੱਟਣ ਦੀ ਕੋਈ ਦਿਲਚਸਪੀ ਨਹੀਂ ਹੈ ਇਸ ਦੀ।
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੇ ਇਹ ਆਪ ਕਮਾ ਕੇ ਖਾਵੇ, ਫਿਰ ਇਸ ਨੂੰ ਅਹਿਸਾਸ ਹੋਵੇਗਾ ਕਿ ਕਮਾਉਣਾ ਕਿੰਨਾ ਔਖਾ ਹੈ।
ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਜੇ ਇਹ ਆਪ ਕਮਾ ਕੇ ਖਾਵੇ, ਫਿਰ ਇਸ ਨੂੰ ਅਹਿਸਾਸ ਹੋਵੇਗਾ ਕਿ ਕਮਾਉਣਾ ਕਿੰਨਾ ਔਖਾ ਹੈ।
ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੈਨੂੰ ਸਿਰਫ਼ ਮੇਰੇ ਵਿੱਚ ਹੀ ਗਲਤੀਆਂ ਨਜ਼ਰ ਆਉਂਦੀਆਂ ਹਨ, ਪਰ ਤੁਸੀਂ ਦੱਸੋ ਕਿ ਮੈਂ ਕੀ ਕਰਾਂ?
ਉਹਨਾਂ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੈਨੂੰ ਸਿਰਫ਼ ਮੇਰੇ ਵਿੱਚ ਹੀ ਗਲਤੀਆਂ ਨਜ਼ਰ ਆਉਂਦੀਆਂ ਹਨ, ਪਰ ਤੁਸੀਂ ਦੱਸੋ ਕਿ ਮੈਂ ਕੀ ਕਰਾਂ?
ਇਸ ਤਰ੍ਹਾਂ ਨਾਨਕ ਨਾਲ ਕੌਣ ਗੁਜ਼ਾਰਾ ਕਰ ਸਕਦਾ ਹੈ?
ਇਸ ਤਰ੍ਹਾਂ ਨਾਨਕ ਨਾਲ ਕੌਣ ਗੁਜ਼ਾਰਾ ਕਰ ਸਕਦਾ ਹੈ?
ਜੇਕਰ ਮੈਂ ਮਰ ਗਿਆ ਤਾਂ ਮੇਰੇ ਪਿੱਛੋਂ ਇਹ ਘਰ ਕਿਸ ਤਰ੍ਹਾਂ ਚਲਾਵੇਗਾ?
ਜੇਕਰ ਮੈਂ ਮਰ ਗਿਆ ਤਾਂ ਮੇਰੇ ਪਿੱਛੋਂ ਇਹ ਘਰ ਕਿਸ ਤਰ੍ਹਾਂ ਚਲਾਵੇਗਾ?
ਹੁਣ ਨਾਨਕ ਜਵਾਨ ਅਵਸਥਾ ਵਿੱਚ ਹੈ, ਪਰ ਇਹ ਕੋਈ ਕਮਾਈ ਨਹੀਂ ਕਰਦਾ।
ਹੁਣ ਨਾਨਕ ਜਵਾਨ ਅਵਸਥਾ ਵਿੱਚ ਹੈ, ਪਰ ਇਹ ਕੋਈ ਕਮਾਈ ਨਹੀਂ ਕਰਦਾ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਸਾਰੀ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਮੈਂ ਦੇਖਦਾ ਹਾਂ ਕਿ ਹਮੇਸ਼ਾ ਹੀ ਕਿ ਤੂੰ ਹਮੇਸ਼ਾ ਹੀ ਇਸ
ਬਾਬਾ ਮਹਿਤਾ ਕਾਲੂ ਜੀ ਦੀ ਇਹ ਸਾਰੀ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਮੈਂ ਦੇਖਦਾ ਹਾਂ ਕਿ ਤੂੰ ਹਮੇਸ਼ਾ ਹੀ ਇਸ ਗੱਲ
ਗੱਲ ਤੋਂ ਤੇਰੇ ਘਰ ਵਿੱਚ ਝਗੜਾ ਹੁੰਦਾ ਰਹਿੰਦਾ ਹੈ।
ਤੋਂ ਤੇਰੇ ਘਰ ਵਿੱਚ ਝਗੜਾ ਹੁੰਦਾ ਰਹਿੰਦਾ ਹੈ।
ਇਸ ਕਰਕੇ ਤੂੰ ਨਾਨਕ ਨੂੰ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੇ ਘਰ ਭੇਜ ਦੇ।
ਇਸ ਕਰਕੇ ਤੂੰ ਨਾਨਕ ਨੂੰ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੇ ਘਰ ਭੇਜ ਦੇ।
ਇਸ ਲਈ ਤੂੰ ਮੇਰੀ ਗੱਲ ਮੰਨ ਕੇ ਨਾਨਕ ਨੂੰ ਸੁਲਤਾਨਪੁਰ ਭੇਜ ਦੇ, ਕਿਉਂਕਿ ਤੂੰ ਗੁੱਸੇ ਵਿੱਚ ਆ ਕੇ ਬਹੁਤ ਸਖ਼ਤ ਬੋਲ ਬੋਲਦਾ ਹੈ ਅਤੇ ਇਸ ਤਰ੍ਹਾਂ ਤੂੰ ਨਾਨਕ ਨੂੰ ਕਿਉਂ ਦੁਖੀ ਕਰਦਾ ਹੈ?
ਇਸ ਲਈ ਤੂੰ ਮੇਰੀ ਗੱਲ ਮੰਨ ਕੇ ਨਾਨਕ ਨੂੰ ਸੁਲਤਾਨਪੁਰ ਭੇਜ ਦੇ, ਕਿਉਂਕਿ ਤੂੰ ਗੁੱਸੇ ਵਿੱਚ ਆ ਕੇ ਬਹੁਤ ਸਖ਼ਤ ਬੋਲ ਬੋਲਦਾ ਹੈ ਅਤੇ ਇਸ ਤਰ੍ਹਾਂ ਤੂੰ ਨਾਨਕ ਨੂੰ ਕਿਉਂ ਦੁਖੀ ਕਰਦਾ ਹੈ?
ਤੇਰਾ ਅਤੇ ਨਾਨਕ ਜੀ ਦਾ ਆਪਸ ਵਿੱਚ ਕੋਈ ਮੇਲ ਨਹੀਂ ਹੈ।
ਤੇਰਾ ਅਤੇ ਨਾਨਕ ਜੀ ਦਾ ਆਪਸ ਵਿੱਚ ਕੋਈ ਮੇਲ ਨਹੀਂ ਹੈ।
ਜਿਸ ਤਰ੍ਹਾਂ ਪੂਰਬ ਅਤੇ ਪੱਛਮ ਕਦੇ ਇੱਕ ਨਹੀਂ ਹੋ ਸਕਦੇ।
ਜਿਸ ਤਰ੍ਹਾਂ ਪੂਰਬ ਅਤੇ ਪੱਛਮ ਕਦੇ ਇੱਕ ਨਹੀਂ ਹੋ ਸਕਦੇ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੇਰੇ ਅੰਦਰ ਮਾਇਆ ਦਾ ਬਹੁਤ ਲੋਭ ਹੈ, ਪਰ ਨਾਨਕ ਜੀ ਦਾਨੀ ਸੁਭਾਅ ਦੇ ਮਾਲਕ ਹਨ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੇਰੇ ਅੰਦਰ ਮਾਇਆ ਦਾ ਬਹੁਤ ਲੋਭ ਹੈ, ਪਰ ਨਾਨਕ ਜੀ ਦਾਨੀ ਸੁਭਾਅ ਦੇ ਮਾਲਕ ਹਨ।
ਨਾਨਕ ਜੀ ਦਾ ਸੁਭਾਅ ਸਾਧੂ ਸੰਤਾਂ ਵਰਗਾ ਹੈ।
ਨਾਨਕ ਜੀ ਦਾ ਸੁਭਾਅ ਸਾਧੂ ਸੰਤਾਂ ਵਰਗਾ ਹੈ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਆਪਣਾ ਨੌਕਰ ਭੇਜ ਕੇ ਨਾਨਕ ਨੂੰ ਆਪਣੇ ਪਾਸ ਬੁਲਾਇਆ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਆਪਣਾ ਨੌਕਰ ਭੇਜ ਕੇ ਨਾਨਕ ਨੂੰ ਆਪਣੇ ਪਾਸ ਬੁਲਾਇਆ।
ਨਾਨਕ ਨੂੰ ਆਪਣੇ ਕੋਲ ਬਿਠਾ ਕੇ ਉਸਨੇ ਉਹਨਾਂ ਨਾਲ ਗੱਲਾਂ ਕੀਤੀਆਂ।
ਨਾਨਕ ਨੂੰ ਆਪਣੇ ਕੋਲ ਬਿਠਾ ਕੇ ਉਸਨੇ ਉਹਨਾਂ ਨਾਲ ਗੱਲਾਂ ਕੀਤੀਆਂ।
ਰਾਏ ਬੁਲਾਰ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਇੱਕ ਚਿੱਠੀ ਲਿਖ ਦਿੰਦਾ ਹਾਂ, ਤੂੰ ਉਹ ਚਿੱਠੀ ਲੈ ਕੇ ਸੁਲਤਾਨਪੁਰ ਚਲਾ ਜਾ, ਕਿਉਂਕਿ ਉੱਥੇ ਜਾ ਕੇ ਤੂੰ ਸੁਖੀ ਰਹੇਂਗਾ।
ਰਾਏ ਬੁਲਾਰ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਇੱਕ ਚਿੱਠੀ ਲਿਖ ਦਿੰਦਾ ਹਾਂ, ਤੂੰ ਉਹ ਚਿੱਠੀ ਲੈ ਕੇ ਸੁਲਤਾਨਪੁਰ ਚਲਾ ਜਾ, ਕਿਉਂਕਿ ਉੱਥੇ ਜਾ ਕੇ ਤੂੰ ਸੁਖੀ ਰਹੇਂਗਾ।
ਇੱਥੇ ਕਾਲੂ ਜੀ ਤੈਨੂੰ ਤੰਗ ਕਰਦੇ ਰਹਿੰਦੇ ਹਨ।
ਇੱਥੇ ਕਾਲੂ ਜੀ ਤੈਨੂੰ ਤੰਗ ਕਰਦੇ ਰਹਿੰਦੇ ਹਨ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਚਿੱਠੀ ਲਿਖ ਕੇ ਤਿਆਰ ਕਰ ਦਿੱਤੀ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਚਿੱਠੀ ਲਿਖ ਕੇ ਤਿਆਰ ਕਰ ਦਿੱਤੀ।
ਚਿੱਠੀ ਵਿੱਚ ਉਸਨੇ ਲਿਖਿਆ ਕਿ ਜੈ ਰਾਮ, ਤੇਰੇ ਭਾਗ ਬਹੁਤ ਵੱਡੇ ਹਨ, ਕਿਉਂਕਿ ਨਾਨਕ ਤੇਰੇ ਕੋਲ ਆ ਰਿਹਾ ਹੈ।
ਚਿੱਠੀ ਵਿੱਚ ਉਸਨੇ ਲਿਖਿਆ ਕਿ ਜੈ ਰਾਮ, ਤੇਰੇ ਭਾਗ ਬਹੁਤ ਵੱਡੇ ਹਨ, ਕਿਉਂਕਿ ਨਾਨਕ ਤੇਰੇ ਕੋਲ ਆ ਰਿਹਾ ਹੈ।
ਜਿੰਨੀ ਤੁਹਾਡੇ ਤੋਂ ਹੋਈ ਇਹਨਾਂ ਦੀ ਸੇਵਾ ਕਰੀਂ ਤੂੰ।
ਜਿੰਨੀ ਤੁਹਾਡੇ ਤੋਂ ਹੋਈ ਇਹਨਾਂ ਦੀ ਸੇਵਾ ਕਰੀਂ ਤੂੰ।
ਇਸ ਤਰ੍ਹਾਂ ਚਿੱਠੀ ਲਿਖ ਕੇ ਰਾਏ ਬੁਲਾਰ ਨੇ ਨਾਨਕ ਜੀ ਨੂੰ ਫੜਾ ਦਿੱਤੀ।
ਇਸ ਤਰ੍ਹਾਂ ਚਿੱਠੀ ਲਿਖ ਕੇ ਰਾਏ ਬੁਲਾਰ ਨੇ ਨਾਨਕ ਜੀ ਨੂੰ ਫੜਾ ਨਾਨਕ ਜੀ ਦਾ ਚਿਹਰਾ ਦੇਖ ਕੇ ਰਾਏ ਬੁਲਾਰ ਨੇ ਚਿੱਠੀ ਉਹਨਾਂ ਦੇ ਹੱਥ ਵਿੱਚ ਦੇ ਦਿੱਤੀ।
ਨਾਨਕ ਜੀ ਦਾ ਚਿਹਰਾ ਦੇਖ ਕੇ ਰਾਏ ਬੁਲਾਰ ਨੇ ਚਿੱਠੀ ਉਹਨਾਂ ਦੇ ਹੱਥ ਵਿੱਚ ਦੇ ਦਿੱਤੀ।
ਭਾਈ ਬਾਲਾ ਜੀ ਕਹਿੰਦਾ ਹੈ ਕਿ ਜਦੋਂ ਰਾਏ ਬੁਲਾਰ ਦੇ ਘਰ ਇਹ ਗੱਲ ਹੋਈ ਤਾਂ ਨਾਨਕ ਨੇ ਮੈਨੂੰ ਫੇਰ ਆਪਣੇ ਕੋਲ ਬੁਲਾ ਲਿਆ।
ਭਾਈ ਬਾਲਾ ਜੀ ਕਹਿੰਦਾ ਹੈ ਕਿ ਜਦੋਂ ਰਾਏ ਬੁਲਾਰ ਦੇ ਘਰ ਇਹ ਗੱਲ ਹੋਈ ਤਾਂ ਨਾਨਕ ਨੇ ਮੈਨੂੰ ਫੇਰ ਆਪਣੇ ਕੋਲ ਬੁਲਾ ਲਿਆ।
ਰਾਏ ਬੁਲਾਰ ਨੇ ਆਪਣੀਆਂ ਅੱਖਾਂ ਦੇ ਰਾਹੀਂ ਨਾਨਕ ਜੀ ਨੂੰ ਆਪਣੇ ਅੰਦਰ ਵਸਾ ਲਿਆ, ਕਿਉਂਕਿ ਉਹ ਜਾਣਦਾ ਸੀ ਕਿ ਨਾਨਕ ਹੁਣ ਮੇਰੇ ਤੋਂ ਦੂਰ ਚਲਾ ਜਾਵੇਗਾ।
ਰਾਏ ਬੁਲਾਰ ਨੇ ਆਪਣੀਆਂ ਅੱਖਾਂ ਦੇ ਰਾਹੀਂ ਨਾਨਕ ਜੀ ਨੂੰ ਆਪਣੇ ਅੰਦਰ ਵਸਾ ਲਿਆ, ਕਿਉਂਕਿ ਉਹ ਜਾਣਦਾ ਸੀ ਕਿ ਨਾਨਕ ਹੁਣ ਮੇਰੇ ਤੋਂ ਦੂਰ ਚਲਾ ਜਾਵੇਗਾ।
ਇਸ ਸਮੇਂ ਰਾਏ ਬੁਲਾਰ ਦੀਆਂ ਅੱਖਾਂ ਦੇ ਅੱਥਰੂ ਧਰਤੀ 'ਤੇ ਡਿੱਗਣ ਲੱਗੇ।
ਇਸ ਸਮੇਂ ਰਾਏ ਬੁਲਾਰ ਦੀਆਂ ਅੱਖਾਂ ਦੇ ਅੱਥਰੂ ਧਰਤੀ 'ਤੇ ਡਿੱਗਣ ਲੱਗੇ।
ਨਾਨਕ ਜੀ ਦੇ ਵਿਛੋੜੇ ਦਾ ਦਰਦ ਉਹਨਾਂ ਤੋਂ ਸਹਿਣ ਨਹੀਂ ਹੋ ਰਿਹਾ ਸੀ।
ਨਾਨਕ ਜੀ ਦੇ ਵਿਛੋੜੇ ਦਾ ਦਰਦ ਉਹਨਾਂ ਤੋਂ ਸਹਿਣ ਨਹੀਂ ਹੋ ਰਿਹਾ ਸੀ।
ਰਾਏ ਬੁਲਾਰ ਬਾਰ-ਬਾਰ ਨਾਨਕ ਜੀ ਨੂੰ ਦੇਖ ਰਿਹਾ ਹੈ।
ਰਾਏ ਬੁਲਾਰ ਬਾਰ-ਬਾਰ ਨਾਨਕ ਜੀ ਨੂੰ ਦੇਖ ਰਿਹਾ ਹੈ।
ਇਸ ਤਰ੍ਹਾਂ ਰਾਏ ਬੁਲਾਰ ਰੋਂਦਾ ਹੋਇਆ ਵੀ ਨਾਨਕ ਜੀ ਨੂੰ ਅਸ਼ੀਰਵਾਦ ਦਿੰਦਾ ਹੈ ਕਿ ਤੂੰ ਸੁਲਤਾਨਪੁਰ ਪਹੁੰਚ ਕੇ ਸੁਖੀ ਰਹੇਂਗਾ।
ਇਸ ਤਰ੍ਹਾਂ ਰਾਏ ਬੁਲਾਰ ਰੋਂਦਾ ਹੋਇਆ ਵੀ ਨਾਨਕ ਜੀ ਨੂੰ ਅਸ਼ੀਰਵਾਦ ਦਿੰਦਾ ਹੈ ਕਿ ਤੂੰ ਸੁਲਤਾਨਪੁਰ ਪਹੁੰਚ ਕੇ ਸੁਖੀ ਰਹੇਂਗਾ।
ਫਿਰ ਰਾਏ ਬੁਲਾਰ ਨੇ ਬਹੁਤ ਦੁਖੀ ਹੋ ਕੇ ਨਾਨਕ ਜੀ ਨੂੰ ਵਿਦਾ ਕੀਤਾ।
ਫਿਰ ਰਾਏ ਬੁਲਾਰ ਨੇ ਬਹੁਤ ਦੁਖੀ ਹੋ ਕੇ ਨਾਨਕ ਜੀ ਨੂੰ ਵਿਦਾ ਕੀਤਾ।
ਜਦੋਂ ਮਾਤਾ ਤ੍ਰਿਪਤਾ ਜੀ ਨੂੰ ਪਤਾ ਲੱਗਾ ਕਿ ਨਾਨਕ ਜਾ ਰਿਹਾ ਹੈ ਸੁਲਤਾਨਪੁਰ ਵਿਖੇ, ਤਾਂ ਉਹਨਾਂ ਦੀਆਂ ਅੱਖਾਂ ਵੀ ਅੱਥਰੂਆਂ ਨਾਲ ਭਰ ਆਈਆਂ।
ਜਦੋਂ ਮਾਤਾ ਤ੍ਰਿਪਤਾ ਜੀ ਨੂੰ ਪਤਾ ਲੱਗਾ ਕਿ ਨਾਨਕ ਜਾ ਰਿਹਾ ਹੈ ਸੁਲਤਾਨਪੁਰ ਵਿਖੇ, ਤਾਂ ਉਹਨਾਂ ਦੀਆਂ ਅੱਖਾਂ ਵੀ ਅੱਥਰੂਆਂ ਨਾਲ ਭਰ ਆਈਆਂ।
ਮਾਤਾ ਜੀ ਨੇ ਕਿਹਾ ਕਿ ਇਹ ਗੱਲ ਮੇਰੇ ਸਮਝ ਨਹੀਂ ਆ ਰਹੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਹੈ।
ਮਾਤਾ ਜੀ ਨੇ ਕਿਹਾ ਕਿ ਇਹ ਗੱਲ ਮੇਰੇ ਸਮਝ ਨਹੀਂ ਆ ਰਹੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਹੈ।
ਮੇਰੇ ਇੱਕੋ ਇੱਕ ਤਾਂ ਪੁੱਤਰ ਹੈ, ਪਰ ਉਸ ਨਾਲ ਵੀ ਮੇਰਾ ਵਿਛੋੜਾ ਪੈ ਰਿਹਾ ਹੈ।
ਮੇਰੇ ਇੱਕੋ ਇੱਕ ਤਾਂ ਪੁੱਤਰ ਹੈ, ਪਰ ਉਸ ਨਾਲ ਵੀ ਮੇਰਾ ਵਿਛੋੜਾ ਪੈ ਰਿਹਾ ਹੈ।
ਮੈਥੋਂ ਆਪਣੇ ਇਕੱਲੇ ਪੁੱਤਰ ਦਾ ਵਿਛੋੜਾ ਸਹਾਰ ਨਹੀਂ ਹੋਣਾ।
ਮੈਥੋਂ ਆਪਣੇ ਇਕੱਲੇ ਪੁੱਤਰ ਦਾ ਵਿਛੋੜਾ ਸਹਾਰ ਨਹੀਂ ਹੋਣਾ।
ਇਸ ਬਿਨਾਂ ਮੇਰਾ ਕੌਣ ਸਹਾਰਾ ਹੋਵੇਗਾ ਅਤੇ ਇਸ ਨੂੰ ਦੇਖੇ ਬਿਨਾਂ ਮੈਂ ਕਿਵੇਂ ਰਹਿ ਸਕਦੀ ਹਾਂ?
ਇਸ ਬਿਨਾਂ ਮੇਰਾ ਕੌਣ ਸਹਾਰਾ ਹੋਵੇਗਾ ਅਤੇ ਇਸ ਨੂੰ ਦੇਖੇ ਬਿਨਾਂ ਮੈਂ ਕਿਵੇਂ ਰਹਿ ਸਕਦੀ ਹਾਂ?
ਮਾਤਾ ਤ੍ਰਿਪਤਾ ਜੀ ਨਾਲੇ ਰੋ ਰਹੇ ਹਨ ਅਤੇ ਨਾਲੇ ਉਹਨਾਂ ਨੇ ਨਾਨਕ ਆਪਣੇ ਪੁੱਤਰ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ।
ਮਾਤਾ ਤ੍ਰਿਪਤਾ ਜੀ ਨਾਲੇ ਰੋ ਰਹੇ ਹਨ ਅਤੇ ਨਾਲੇ ਉਹਨਾਂ ਨੇ ਨਾਨਕ ਆਪਣੇ ਪੁੱਤਰ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ।
ਮਾਤਾ ਜੀ ਇੰਨੇ ਦੁੱਖ ਵਿੱਚ ਹਨ ਜਿਵੇਂ ਉਹਨਾਂ ਦੇ ਪ੍ਰਾਣ ਨਿਕਲ ਰਹੇ ਹੋਣ।
ਮਾਤਾ ਜੀ ਇੰਨੇ ਦੁੱਖ ਵਿੱਚ ਹਨ ਜਿਵੇਂ ਉਹਨਾਂ ਦੇ ਪ੍ਰਾਣ ਨਿਕਲ ਰਹੇ ਹੋਣ।
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਮੈਂ ਤੇਰੇ ਬਿਨਾਂ ਕਿਵੇਂ ਰਹਿ ਸਕਦੀ ਹਾਂ?
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਮੈਂ ਤੇਰੇ ਬਿਨਾਂ ਕਿਵੇਂ ਰਹਿ ਸਕਦੀ ਹਾਂ?
ਇਹ ਤੇਰੇ ਵਿਛੋੜੇ ਦੀ ਪੀੜ ਮੈਨੂੰ ਜ਼ਹਿਰ ਪੀਣ ਵਾਂਗ ਮਹਿਸੂਸ ਹੋ ਰਹੀ ਹੈ।
ਇਹ ਤੇਰੇ ਵਿਛੋੜੇ ਦੀ ਪੀੜ ਮੈਨੂੰ ਜ਼ਹਿਰ ਪੀਣ ਵਾਂਗ ਮਹਿਸੂਸ ਹੋ ਰਹੀ ਹੈ।
ਤੇਰੇ ਬਿਨਾਂ ਮੈਂ ਕਿਸ ਦਾ ਚਿਹਰਾ ਦੇਖਾਂਗੀ ਜਿਸ ਨਾਲ ਮੇਰੇ ਹਿਰਦੇ ਵਿੱਚ ਠੰਡ ਪੈ ਜਾਵੇ?
ਤੇਰੇ ਬਿਨਾਂ ਮੈਂ ਕਿਸ ਦਾ ਚਿਹਰਾ ਦੇਖਾਂਗੀ ਜਿਸ ਨਾਲ ਮੇਰੇ ਹਿਰਦੇ ਵਿੱਚ ਠੰਡ ਪੈ ਜਾਵੇ।
ਮਾਤਾ ਜੀ ਨੇ ਕਿਹਾ ਕਿ ਇੱਕੋ ਇੱਕ ਤਾਂ ਤੂੰ ਮੇਰਾ ਪੁੱਤਰ ਹੈ ਅਤੇ ਤੂੰ ਹੀ ਮੇਰੇ ਕੋਲੋਂ ਦੂਰ ਜਾ ਰਿਹਾ ਹੈ।
ਮਾਤਾ ਜੀ ਨੇ ਕਿਹਾ ਕਿ ਇੱਕੋ ਇੱਕ ਤਾਂ ਤੂੰ ਮੇਰਾ ਪੁੱਤਰ ਹੈ ਅਤੇ ਤੂੰ ਹੀ ਮੇਰੇ ਕੋਲੋਂ ਦੂਰ ਜਾ ਰਿਹਾ ਹੈ।
ਇਸ ਤੋਂ ਬਾਅਦ ਨਾਨਕ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਮੱਥਾ ਟੇਕਿਆ ਅਤੇ ਉਹ ਮਾਤਾ ਜੀ ਨੂੰ ਰੋਂਦਿਆਂ ਹੋਏ ਛੱਡ ਕੇ ਜਾ ਰਹੇ ਹਨ।
ਇਸ ਤੋਂ ਬਾਅਦ ਨਾਨਕ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਮੱਥਾ ਟੇਕਿਆ ਅਤੇ ਉਹ ਮਾਤਾ ਜੀ ਨੂੰ ਰੋਂਦਿਆਂ ਹੋਏ ਛੱਡ ਕੇ ਜਾ ਰਹੇ ਹਨ।
ਬਾਬਾ ਮਹਿਤਾ ਕਾਲੂ ਜੀ ਜੋ ਘਰ ਦੇ ਬਾਹਰ ਖੜ੍ਹੇ ਸਨ, ਨਾਨਕ ਜੀ ਨੇ ਉਹਨਾਂ ਦੇ ਚਰਨਾਂ 'ਤੇ ਵੀ ਮੱਥਾ ਟੇਕਿਆ।
ਬਾਬਾ ਮਹਿਤਾ ਕਾਲੂ ਜੀ ਜੋ ਘਰ ਦੇ ਬਾਹਰ ਖੜ੍ਹੇ ਸਨ, ਨਾਨਕ ਜੀ ਨੇ ਉਹਨਾਂ ਦੇ ਚਰਨਾਂ 'ਤੇ ਵੀ ਮੱਥਾ ਟੇਕਿਆ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਮਿਲੇ, ਜਿਨ੍ਹਾਂ ਨਾਲ ਉਹ ਆਪਣੇ ਬਚਪਨ ਵਿੱਚ ਖੇਡਦੇ ਰਹੇ ਸਨ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਮਿਲੇ, ਜਿਨ੍ਹਾਂ ਨਾਲ ਉਹ ਆਪਣੇ ਬਚਪਨ ਵਿੱਚ ਖੇਡਦੇ ਰਹੇ ਸਨ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਇਸ ਤੋਂ ਬਾਅਦ ਨਾਨਕ ਜੀ ਮੇਰੇ ਨਾਲ ਸੁਲਤਾਨਪੁਰ ਵੱਲ ਚੱਲ ਪਏ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਇਸ ਤੋਂ ਬਾਅਦ ਨਾਨਕ ਜੀ ਮੇਰੇ ਨਾਲ ਸੁਲਤਾਨਪੁਰ ਵੱਲ ਚੱਲ ਪਏ।
ਰਸਤੇ ਵਿੱਚ ਨਾਨਕ ਜੀ ਭਾਈ ਬਾਲੇ ਨਾਲ ਦੁਨੀਆਂ ਦੇ ਵੈਰਾਗ ਦੀਆਂ ਗੱਲਾਂ ਕਰਦੇ ਹੋਏ ਜਾ ਰਹੇ ਸੀ।
ਰਸਤੇ ਵਿੱਚ ਨਾਨਕ ਜੀ ਭਾਈ ਬਾਲੇ ਨਾਲ ਦੁਨੀਆਂ ਦੇ ਵੈਰਾਗ ਦੀਆਂ ਗੱਲਾਂ ਕਰਦੇ ਹੋਏ ਜਾ ਰਹੇ ਸੀ।
ਮੁਕਤੀ ਦੇ ਦਾਤੇ ਨਾਨਕ ਜੀ ਆਪਣੇ ਹੀ ਰੰਗ ਵਿੱਚ ਰੰਗੇ ਅੱਗੇ ਤੁਰੇ ਜਾ ਰਹੇ ਸੀ।
ਮੁਕਤੀ ਦੇ ਦਾਤੇ ਨਾਨਕ ਜੀ ਆਪਣੇ ਹੀ ਰੰਗ ਵਿੱਚ ਰੰਗੇ ਅੱਗੇ ਤੁਰੇ ਜਾ ਰਹੇ ਸੀ।
ਇਸ ਤੋਂ ਬਾਅਦ ਸਾਰਾ ਸਫ਼ਰ ਤੈਅ ਕਰਕੇ ਭਾਈ ਬਾਲਾ ਜੀ ਅਤੇ ਨਾਨਕ ਜੀ ਸੁਲਤਾਨਪੁਰ ਵਿਖੇ ਪਹੁੰਚ ਗਏ।
ਇਸ ਤੋਂ ਬਾਅਦ ਸਾਰਾ ਸਫ਼ਰ ਤੈਅ ਕਰਕੇ ਭਾਈ ਬਾਲਾ ਜੀ ਅਤੇ ਨਾਨਕ ਜੀ ਸੁਲਤਾਨਪੁਰ ਵਿਖੇ ਪਹੁੰਚ ਗਏ।
ਅੱਜ ਅਸੀਂ ਦੋਵਾਂ ਨੇ ਸੁਲਤਾਨਪੁਰ ਦਾ ਸਾਰਾ ਸ਼ਹਿਰ ਚੰਗੀ ਤਰ੍ਹਾਂ ਦੇਖਿਆ।
ਅੱਜ ਅਸੀਂ ਦੋਵਾਂ ਨੇ ਸੁਲਤਾਨਪੁਰ ਦਾ ਸਾਰਾ ਸ਼ਹਿਰ ਚੰਗੀ ਤਰ੍ਹਾਂ ਦੇਖਿਆ।
ਇਸ ਤੋਂ ਬਾਅਦ ਭਾਈ ਬਾਲਾ ਜੀ ਬੇਦੀਆਂ ਦੀ ਕੁਲ ਦੇ ਰਾਜੇ ਬਾਅਦ ਭਾਈ ਬਾਲਾ ਜੀ ਅਤੇ ਬੇਦੀਆਂ ਦੀ ਕੁਲ ਦੇ ਰਾਜੇ ਨਾਨਕ ਜੀ ਭਾਈ ਜੈ ਰਾਮ ਜੀ ਦੇ ਘਰ ਪਹੁੰਚ ਗਏ।
ਇਸ ਤੋਂ ਬਾਅਦ ਭਾਈ ਬਾਲਾ ਜੀ ਬੇਦੀਆਂ ਦੀ ਕੁਲ ਦੇ ਇਸ ਤੋਂ ਬਾਅਦ ਭਾਈ ਬਾਲਾ ਜੀ ਅਤੇ ਬੇਦੀਆਂ ਦੀ ਕੁਲ ਦੇ ਰਾਜੇ ਨਾਨਕ ਜੀ ਭਾਈ ਜੈ ਰਾਮ ਜੀ ਦੇ ਘਰ ਪਹੁੰਚ ਗਏ।
ਉਧਰ ਬੇਬੇ ਨਾਨਕੀ ਜੀ ਨੂੰ ਨਾਨਕ ਜੀ ਦੂਰੋਂ ਆਉਂਦੇ ਹੋਏ ਹੀ ਨਜ਼ਰੀ ਪੈ ਗਏ।
ਉਧਰ ਬੇਬੇ ਨਾਨਕੀ ਜੀ ਨੂੰ ਨਾਨਕ ਜੀ ਦੂਰੋਂ ਆਉਂਦੇ ਹੋਏ ਹੀ ਨਜ਼ਰੀ ਪੈ ਗਏ।
ਇਸ ਤੋਂ ਬਾਅਦ ਬੇਬੇ ਨਾਨਕੀ ਜੀ ਦੌੜ ਕੇ ਆਏ।
ਇਸ ਤੋਂ ਬਾਅਦ ਬੇਬੇ ਨਾਨਕੀ ਜੀ ਦੌੜ ਕੇ ਆਏ।
ਨਾਨਕੀ ਜੀ ਦੇ ਮਨ ਦੀ ਸ਼ਰਧਾ ਸੀ ਕਿ ਉਹ ਨਾਨਕ ਜੀ ਦੇ ਪੈਰੀਂ ਹੱਥ ਲਾਵੇ, ਪਰ ਦੂਜੇ ਪਾਸੇ ਨਾਨਕ ਜੀ ਆਪਣੀ ਵੱਡੀ ਭੈਣ ਦੇ ਪੈਰੀਂ ਹੱਥ ਲਾਉਣ ਨੂੰ ਤਿਆਰ ਖੜ੍ਹੇ ਸੀ,
ਨਾਨਕੀ ਜੀ ਦੇ ਮਨ ਦੀ ਸ਼ਰਧਾ ਸੀ ਕਿ ਉਹ ਨਾਨਕ ਜੀ ਦੇ ਪੈਰੀਂ ਹੱਥ ਲਾਵੇ, ਪਰ ਦੂਜੇ ਪਾਸੇ ਨਾਨਕ ਜੀ ਆਪਣੀ ਵੱਡੀ ਭੈਣ ਦੇ ਪੈਰੀਂ ਹੱਥ ਲਾਉਣ ਨੂੰ ਤਿਆਰ ਖੜ੍ਹੇ ਸੀ,
ਕਿਉਂਕਿ ਬੇਬੇ ਨਾਨਕੀ ਜੀ ਆਪਣੇ ਭਰਾ ਨੂੰ ਰੱਬ ਸਮਝਦੀ ਸੀ।
ਕਿਉਂਕਿ ਬੇਬੇ ਨਾਨਕੀ ਜੀ ਆਪਣੇ ਭਰਾ ਨੂੰ ਰੱਬ ਸਮਝਦੀ ਸੀ।
ਇਸ ਸਮੇਂ ਨਾਨਕ ਜੀ ਅਜੇ ਝੁਕਣ ਹੀ ਲੱਗੇ ਸੀ, ਪਰ ਨਾਨਕੀ ਜੀ ਨੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ ਦਿੱਤਾ।
ਇਸ ਸਮੇਂ ਨਾਨਕ ਜੀ ਅਜੇ ਝੁਕਣ ਹੀ ਲੱਗੇ ਸੀ, ਪਰ ਨਾਨਕੀ ਜੀ ਨੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ ਦਿੱਤਾ।
ਇਹ ਦੇਖ ਕੇ ਨਾਨਕ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਭੈਣ, ਤੂੰ ਮੇਰੇ ਨਾਲੋਂ ਵੱਡੀ ਹੈ, ਤੂੰ ਮੇਰੇ ਪੈਰਾਂ 'ਤੇ ਮੱਥਾ ਕਿਉਂ ਟੇਕ ਰਹੀ ਹੈ?
ਇਹ ਦੇਖ ਕੇ ਨਾਨਕ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਭੈਣ, ਤੂੰ ਮੇਰੇ ਨਾਲੋਂ ਵੱਡੀ ਹੈ, ਤੂੰ ਮੇਰੇ ਪੈਰਾਂ 'ਤੇ ਮੱਥਾ ਕਿਉਂ ਟੇਕ ਰਹੀ ਹੈ?
ਮੇਰਾ ਹੱਕ ਹੈ ਕਿ ਮੈਂ ਤੇਰੇ ਪੈਰਾਂ 'ਤੇ ਮੱਥਾ ਟੇਕਾਂ, ਪਰ ਤੁਸੀਂ ਪੁੱਠੀ ਗੱਲ ਕਰ ਦਿੱਤੀ ਹੈ, ਕਿਉਂਕਿ ਮੱਥਾ ਮੈਂ ਟੇਕਣਾ ਸੀ, ਉਲਟ ਤੁਸੀਂ ਮੈਨੂੰ ਮੱਥਾ ਟੇਕ ਦਿੱਤਾ ਹੈ।
ਮੇਰਾ ਹੱਕ ਹੈ ਕਿ ਮੈਂ ਤੇਰੇ ਪੈਰਾਂ 'ਤੇ ਮੱਥਾ ਟੇਕਾਂ, ਪਰ ਤੁਸੀਂ ਪੁੱਠੀ ਗੱਲ ਕਰ ਦਿੱਤੀ ਹੈ, ਕਿਉਂਕਿ ਮੱਥਾ ਮੈਂ ਟੇਕਣਾ ਸੀ, ਉਲਟ ਤੁਸੀਂ ਮੈਨੂੰ ਮੱਥਾ ਟੇਕ ਦਿੱਤਾ ਹੈ।
ਨਾਨਕ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਮੈਂ ਤੇਰੇ ਚਰਨਾਂ 'ਤੇ ਮੱਥਾ ਕਿਉਂ ਨਾ ਟੇਕਾਂ, ਕਿਉਂਕਿ ਮੇਰੇ ਕੋਲ ਤੇਰੇ ਵਰਗੀ ਭੈਣ ਹੈ।
ਨਾਨਕ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਮੈਂ ਤੇਰੇ ਚਰਨਾਂ 'ਤੇ ਮੱਥਾ ਕਿਉਂ ਨਾ ਟੇਕਾਂ, ਕਿਉਂਕਿ ਮੇਰੇ ਕੋਲ ਤੇਰੇ ਵਰਗੀ ਭੈਣ ਹੈ।
ਬੇਬੇ ਨਾਨਕੀ ਜੀ ਨੇ ਆਪਣੇ ਵੀਰ ਨਾਨਕ ਜੀ ਦੀ ਗੱਲ ਸੁਣ ਕੇ ਕਿਹਾ ਕਿ ਵੀਰ, ਤੂੰ ਬਿਲਕੁਲ ਸੱਚ ਕਿਹਾ ਹੈ।
ਬੇਬੇ ਨਾਨਕੀ ਜੀ ਨੇ ਆਪਣੇ ਵੀਰ ਨਾਨਕ ਜੀ ਦੀ ਗੱਲ ਸੁਣ ਕੇ ਕਿਹਾ ਕਿ ਵੀਰ, ਤੂੰ ਬਿਲਕੁਲ ਸੱਚ ਕਿਹਾ ਹੈ।
ਜੇਕਰ ਮੈਂ ਤੈਨੂੰ ਆਪਣਾ ਛੋਟਾ ਵੀਰ ਮੰਨਦੀ ਤਾਂ ਇਹ ਗੱਲ ਠੀਕ ਹੈ, ਪਰ ਮੈਂ ਤਾਂ ਤੈਨੂੰ ਛੋਟਾ ਭਰਾ ਕਰਕੇ ਨਹੀਂ ਜਾਣਦੀ, ਮੈਂ ਤਾਂ ਤੈਨੂੰ ਆਪਣਾ ਰੱਬ ਕਰਕੇ ਮੰਨਦੀ ਹਾਂ।
ਜੇਕਰ ਮੈਂ ਤੈਨੂੰ ਆਪਣਾ ਛੋਟਾ ਵੀਰ ਮੰਨਦੀ ਤਾਂ ਇਹ ਗੱਲ ਠੀਕ ਹੈ, ਪਰ ਮੈਂ ਤਾਂ ਤੈਨੂੰ ਛੋਟਾ ਭਰਾ ਕਰਕੇ ਨਹੀਂ ਜਾਣਦੀ, ਮੈਂ ਤਾਂ ਤੈਨੂੰ ਆਪਣਾ ਰੱਬ ਕਰਕੇ ਮੰਨਦੀ ਹਾਂ।
ਤੂੰ ਸਿਰਫ਼ ਮੇਰਾ ਵੀਰ ਹੀ ਨਹੀਂ, ਸਗੋਂ ਤੂੰ ਤਾਂ ਮੇਰਾ ਪਰਮਾਤਮਾ ਵੀ ਹੈ।
ਤੂੰ ਸਿਰਫ਼ ਮੇਰਾ ਵੀਰ ਹੀ ਨਹੀਂ, ਸਗੋਂ ਤੂੰ ਤਾਂ ਮੇਰਾ ਪਰਮਾਤਮਾ ਵੀ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਤੂੰ ਆਦਿ ਵੀ
ਬੇਬੇ ਨਾਨਕੀ ਜੀ ਨੇ ਕਿਹਾ ਕਿ ਤੂੰ ਆਦਿ ਵੀ
ਨਹੀਂ, ਕਿਉਂਕਿ ਤੂੰ ਆਦਿ ਤੋਂ ਪਹਿਲਾਂ ਹੈ ਅਤੇ ਤੇਰਾ ਕੋਈ ਅੰਤ ਨਹੀਂ ਹੈ।
ਨਹੀਂ, ਕਿਉਂਕਿ ਤੂੰ ਆਦਿ ਤੋਂ ਪਹਿਲਾਂ ਹੈ ਅਤੇ ਤੇਰਾ ਕੋਈ ਅੰਤ ਨਹੀਂ ਹੈ।
ਇਸ ਕਰਕੇ ਤੂੰ ਤਾਂ ਬੇਅੰਤ ਹੈ, ਜੋ ਸਾਰੇ ਹੀ ਪਾਸੇ ਹੈ।
ਇਸ ਕਰਕੇ ਤੂੰ ਤਾਂ ਬੇਅੰਤ ਹੈ, ਜੋ ਸਾਰੇ ਹੀ ਪਾਸੇ ਹੈ।
ਇਸ ਤਰ੍ਹਾਂ ਹੇ ਮੇਰੇ ਵੀਰ, ਤੂੰ ਉਪਮਾ ਤੋਂ ਰਹਿਤ ਹੈ।
ਇਸ ਤਰ੍ਹਾਂ ਹੇ ਮੇਰੇ ਵੀਰ, ਤੂੰ ਉਪਮਾ ਤੋਂ ਰਹਿਤ ਹੈ।
ਤੇਰਾ ਕੋਈ ਮਾਤਾ ਜਾਂ ਪਿਤਾ ਨਹੀਂ ਅਤੇ ਨਾ ਹੀ ਤੇਰਾ ਕੋਈ ਭੈਣ ਜਾਂ ਭਰਾ ਹੈ।
ਤੇਰਾ ਕੋਈ ਮਾਤਾ ਜਾਂ ਪਿਤਾ ਨਹੀਂ ਅਤੇ ਨਾ ਹੀ ਤੇਰਾ ਕੋਈ ਭੈਣ ਜਾਂ ਭਰਾ ਹੈ।
ਤੂੰ ਤਾਂ ਕਿਰਪਾ ਦੇ ਘਰ ਵਿੱਚ ਆ ਕੇ ਸਾਡੇ ਵਰਗੇ ਜੀਵਾਂ ਨੂੰ ਮੁਕਤ ਕਰਨ ਆਇਆ ਹੈ।
ਤੂੰ ਤਾਂ ਕਿਰਪਾ ਦੇ ਘਰ ਵਿੱਚ ਆ ਕੇ ਸਾਡੇ ਵਰਗੇ ਜੀਵਾਂ ਨੂੰ ਮੁਕਤ ਕਰਨ ਆਇਆ ਹੈ।
ਜੋ ਸੰਸਾਰ ਦੇ ਜੀਵ ਭੈੜੇ ਕਰਮਾਂ ਵਿੱਚ ਸੜ ਰਹੇ ਹਨ, ਤੂੰ ਉਹਨਾਂ ਨੂੰ ਤਾਰਨ ਵਾਸਤੇ ਆਇਆ ਹੈਂ।
ਜੋ ਸੰਸਾਰ ਦੇ ਜੀਵ ਭੈੜੇ ਕਰਮਾਂ ਵਿੱਚ ਸੜ ਰਹੇ ਹਨ, ਤੂੰ ਉਹਨਾਂ ਨੂੰ ਤਾਰਨ ਵਾਸਤੇ ਆਇਆ ਹੈ।
ਕਲਯੁੱਗ ਦੇ ਇਸ ਭੈੜੇ ਸਮੇਂ ਵਿੱਚ ਤੂੰ ਲੋਕਾਂ ਨੂੰ ਚੰਗੇ ਤਰੀਕੇ ਨਾਲ ਜਿਉਣ ਦਾ ਢੰਗ ਤਰੀਕਾ ਦੱਸਣ ਆਇਆ ਹੈਂ।
ਕਲਯੁੱਗ ਦੇ ਇਸ ਭੈੜੇ ਸਮੇਂ ਵਿੱਚ ਤੂੰ ਲੋਕਾਂ ਨੂੰ ਚੰਗੇ ਤਰੀਕੇ ਨਾਲ ਜਿਉਣ ਦਾ ਢੰਗ ਤਰੀਕਾ ਦੱਸਣ ਆਇਆ ਹੈ।
ਤੂੰ ਸਾਨੂੰ ਭੈੜੇ ਰਾਹਾਂ ਤੋਂ ਅਤੇ ਮਾੜੇ ਕੰਮਾਂ ਤੋਂ ਛੁਡਾਉਣ ਆਇਆ ਹੈਂ।
ਤੂੰ ਸਾਨੂੰ ਭੈੜੇ ਰਾਹਾਂ ਤੋਂ ਅਤੇ ਮਾੜੇ ਕੰਮਾਂ ਤੋਂ ਛੁਡਾਉਣ ਆਇਆ ਹੈ।
ਬੇਬੇ ਨਾਨਕੀ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇ ਤੁਸੀਂ ਸਾਡੇ 'ਤੇ ਦਿਆਲ ਹੋ ਤਾਂ ਮੈਨੂੰ ਇਹ ਦਾਨ ਦੇ ਦੇਵੋ ਕਿ ਮੈਨੂੰ ਤੂੰ ਕਦੇ ਵੀ ਭੁਲਾ ਨਾ ਦੇਵੀਂ।
ਬੇਬੇ ਨਾਨਕੀ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇ ਤੁਸੀਂ ਸਾਡੇ 'ਤੇ ਦਿਆਲ ਹੋ ਤਾਂ ਮੈਨੂੰ ਇਹ ਦਾਨ ਦੇ ਦੇਵੋ ਕਿ ਮੈਨੂੰ ਤੂੰ ਕਦੇ ਵੀ ਭੁਲਾ ਨਾ ਦੇਵੀਂ।
ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਹੀ ਭਾਈ ਜੈ ਰਾਮ ਜੀ ਘਰ ਆ ਗਏ।
ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਹੀ ਭਾਈ ਜੈ ਰਾਮ ਜੀ ਘਰ ਆ ਗਏ।
ਜਿੱਥੇ ਬੇਬੇ ਨਾਨਕੀ ਜੀ ਅਤੇ ਨਾਨਕ ਜੀ ਬੈਠੇ ਸਨ, ਉਹ ਵੀ ਉੱਥੇ ਹੀ ਆ ਕੇ ਬੈਠ ਗਏ।
ਜਿੱਥੇ ਬੇਬੇ ਨਾਨਕੀ ਜੀ ਅਤੇ ਨਾਨਕ ਜੀ ਬੈਠੇ ਸਨ, ਉਹ ਵੀ ਉੱਥੇ ਹੀ ਆ ਕੇ ਬੈਠ ਗਏ।
ਨਾਨਕ ਜੀ ਫੇਰ ਉੱਠ ਕੇ ਬਾਬਾ ਜੈ ਰਾਮ ਜੀ ਨੂੰ ਮੱਥਾ ਟੇਕਣ ਲੱਗ ਪਏ ਤਾਂ ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਰੋਕ ਕੇ ਆਪ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ ਦਿੱਤਾ।
ਨਾਨਕ ਜੀ ਫੇਰ ਉੱਠ ਕੇ ਬਾਬਾ ਜੈ ਰਾਮ ਜੀ ਨੂੰ ਮੱਥਾ ਟੇਕਣ ਲੱਗ ਪਏ ਤਾਂ ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਰੋਕ ਕੇ ਆਪ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ ਦਿੱਤਾ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਮੇਰਾ ਘਰ ਪਵਿੱਤਰ ਕਰ ਦਿੱਤਾ ਹੈ, ਮੈਂ ਤੁਹਾਨੂੰ ਹਰ ਰੋਜ਼ ਉਡੀਕ ਰਿਹਾ ਸੀ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਮੇਰਾ ਘਰ ਪਵਿੱਤਰ ਕਰ ਦਿੱਤਾ ਹੈ, ਮੈਂ ਤੁਹਾਨੂੰ ਹਰ ਰੋਜ਼ ਉਡੀਕ ਰਿਹਾ ਸੀ।
ਇਸ ਤਰ੍ਹਾਂ ਆਪਣੇ ਦਰਸ਼ਨ ਦਿਖਾ ਕੇ ਤੁਸੀਂ ਮੈਨੂੰ ਨਿਹਾਲ ਕਰ ਦਿੱਤਾ ਹੈ, ਕਿਉਂਕਿ ਤੁਸੀਂ ਸੰਤ ਰੂਪ ਹੋ ਅਤੇ ਦਇਆ ਦੇ ਘਰ ਹੋ।
ਇਸ ਤਰ੍ਹਾਂ ਆਪਣੇ ਦਰਸ਼ਨ ਦਿਖਾ ਕੇ ਤੁਸੀਂ ਮੈਨੂੰ ਨਿਹਾਲ ਕਰ ਦਿੱਤਾ ਹੈ, ਕਿਉਂਕਿ ਤੁਸੀਂ ਸੰਤ ਰੂਪ ਹੋ ਅਤੇ ਦਇਆ ਦੇ ਘਰ ਹੋ।
ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ, ਭਾਵ ਕਿਸੇ ਵੀ ਕੱਪੜੇ ਲੀੜੇ ਦੀ ਜ਼ਰੂਰਤ ਹੋਈ ਤਾਂ ਮੈਂ ਤੁਹਾਡੇ ਲਈ ਉਸੇ ਤਰ੍ਹਾਂ ਦੇ ਕੱਪੜੇ ਲੈ ਕੇ ਆਵਾਂਗਾ।
ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ, ਭਾਵ ਕਿਸੇ ਵੀ ਕੱਪੜੇ ਲੀੜੇ ਦੀ ਜ਼ਰੂਰਤ ਹੋਈ ਤਾਂ ਮੈਂ ਤੁਹਾਡੇ ਲਈ ਉਸੇ ਤਰ੍ਹਾਂ ਦੇ ਕੱਪੜੇ ਲੈ ਕੇ ਆਵਾਂਗਾ।
ਜੋ ਵੀ ਤੁਸੀਂ ਖਾਣ ਪੀਣ ਵਾਸਤੇ ਤੁਹਾਡਾ ਦਿਲ ਕਰਦਾ ਹੈ ਤਾਂ ਸਾਨੂੰ ਜ਼ਰੂਰ ਦੱਸ ਦਿਓ।
ਜੋ ਵੀ ਤੁਸੀਂ ਖਾਣ ਪੀਣ ਵਾਸਤੇ ਤੁਹਾਡਾ ਦਿਲ ਕਰਦਾ ਹੈ ਤਾਂ ਸਾਨੂੰ ਜ਼ਰੂਰ ਦੱਸ ਦਿਓ।
ਇਹ ਘਰ ਤੁਹਾਡਾ ਹੈ, ਜਿਵੇਂ ਤੁਹਾਡਾ ਦਿਲ ਕਰਦਾ ਹੈ ਉਸੇ ਤਰ੍ਹਾਂ ਹੀ ਤੁਸੀਂ ਇੱਥੇ ਰਹਿਓ।
ਇਹ ਘਰ ਤੁਹਾਡਾ ਹੈ, ਜਿਵੇਂ ਤੁਹਾਡਾ ਦਿਲ ਕਰਦਾ ਹੈ ਉਸੇ ਤਰ੍ਹਾਂ ਹੀ ਤੁਸੀਂ ਇੱਥੇ ਰਹਿਓ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਇੱਥੇ ਭਾਵੇਂ ਸਤ ਸੰਗਤ ਕਰਿਓ, ਭਾਵੇਂ ਨਾਮ ਸਿਮਰਨ ਕਰਿਓ, ਜੋ ਤੁਹਾਡੇ ਦਿਲ ਵਿੱਚ ਆਵੇ ਉਹ ਕੁਝ ਹੀ ਕਰਿਓ ਤੁਸੀਂ।
ਭਾਈ ਜੈ ਰਾਮ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਇੱਥੇ ਭਾਵੇਂ ਸਤ ਸੰਗਤ ਕਰਿਓ, ਭਾਵੇਂ ਨਾਮ ਸਿਮਰਨ ਕਰਿਓ, ਜੋ ਤੁਹਾਡੇ ਦਿਲ ਵਿੱਚ ਆਵੇ ਉਹ ਕੁਝ ਹੀ ਕਰਿਓ ਤੁਸੀਂ।
ਇਸ ਤਰ੍ਹਾਂ ਆਪਸ ਵਿੱਚ ਮਿਲ ਕੇ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਅਤੇ ਨਾਨਕ ਜੀ ਸਾਰੇ ਹੀ ਬਹੁਤ ਖੁਸ਼ ਹੋਏ।
ਇਸ ਤਰ੍ਹਾਂ ਆਪਸ ਵਿੱਚ ਮਿਲ ਕੇ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਅਤੇ ਨਾਨਕ ਜੀ ਸਾਰੇ ਹੀ ਬਹੁਤ ਖੁਸ਼ ਹੋਏ।
ਭਾਈ ਬਾਲਾ ਜੀ ਬੈਠਾ ਇਹ ਸਭ ਕੁਝ ਦੇਖ ਰਿਹਾ ਸੀ।
ਭਾਈ ਬਾਲਾ ਜੀ ਬੈਠਾ ਇਹ ਸਭ ਕੁਝ ਦੇਖ ਰਿਹਾ ਸੀ।
ਇਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਜੋ ਇਹ 16ਵਾਂ ਅਧਿਆਇ ਲਿਖ ਰਹੇ ਹਨ।
ਇਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਜੋ ਇਹ 16ਵਾਂ ਅਧਿਆਇ ਲਿਖ ਰਹੇ ਹਨ।
ਹੁਣ ਇਸ ਅਧਿਆਇ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ।
ਹੁਣ ਇਸ ਅਧਿਆਇ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ।
ਸੋ ਅਗਲੇ ਹਫ਼ਤੇ ਅਗਲੇ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਅਗਲੇ ਹਫ਼ਤੇ ਅਗਲੇ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।